ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਹੈ, ਜਿਸ 'ਚ ਇੱਕ ਭੈਣ ਆਪਣੇ ਭਰਾ ਨੂੰ 11 ਸਾਲ ਬਾਅਦ ਮਿਲਦੀ ਹੈ ਤੇ ਭਰਾ ਵੀ ਆਪਣੀ ਭੈਣ ਦੇ ਪੈਰਾਂ 'ਚ ਡਿੱਗ ਜਾਂਦਾ ਹੈ। ਪਿੱਛੇ ਦੀ ਕਹਾਣੀ ਭੈਣ ਦੱਸਦੀ ਹੈ ਕਿ ਅਸੀਂ ਚਾਰ ਭੈਣਾਂ ਸੀ ਤੇ ਅਸੀਂ ਸਾਡਾ ਇਹ ਭਰਾ ਤਰਸ ਤਰਸ ਕੇ ਦੇਖਿਆ ਸੀ, ਤੇ ਜਦੋਂ ਇਹ ਨਾ ਹੋਇਆ 11 ਸਾਲ ਮੈਂ ਉਦੋਂ ਇਸ ਦੀ ਉਡੀਕ ਕਰਦੀ ਰਹੀ ਤੇ 11 ਸਾਲ ਮੈਂ USA ਲਾ ਕੇ ਆਈ, ਉੱਥੇ ਬੈਠੀ ਵੀ ਮੈਂ ਆਪਣੇ ਭਰਾ ਨੂੰ ਮਿਲਣ ਦੀ ਉਡੀਕ ਕਰਦੀ ਰਹੀ ਤੇ ਸਾਡਾ ਇਹ ਵਿਛੋੜਾ 22 ਸਾਲ ਦਾ ਸੀ। ਵੀਰ ਇਹ ਗੱਲ ਵੀ ਦੱਸਦਾ ਹੈ ਕਿ ਮੇਰੇ ਪਿਤਾ ਦੀ ਮੌਤ ਹੋ ਗਈ ਸੀ ਤੇ ਇਸੇ ਵੱਡੀ ਭੈਣ ਨੇ ਮੈਨੂੰ ਪਿਓ ਬਣ ਕੇ ਪਾਲਿਆ। ਜਦੋਂ 11 ਸਾਲਾਂ ਬਾਅਦ ਉਹ ਘੜੀ ਆਉਂਦੀ ਆ, ਤੁਸੀਂ 11 ਸਾਲਾਂ ਬਾਅਦ ਆਪਦੇ ਭਰਾ ਨੂੰ ਮਿਲਦੇ ਹੋ, ਤੁਸੀਂ ਦੱਸਦੇ ਹੋ ਵੀ ਤੁਸੀਂ ਜਹਾਜ਼ ਬੈਠੇ ਹੀ ਰੋਣ ਲੱਗ ਗਏ ਸੀ ਜਦੋਂ ਇਹ ਲੱਗਿਆ ਵੀ ਪੰਜਾਬ ਤੁਸੀਂ ਪਹੁੰਚ ਗਏ।
11 ਸਾਲ ਬਾਅਦ ਜਦ ਮੈਂ ਆਉਂਦੀ ਹਾਂ, ਲੈਂਡ ਹੁੰਦਾ ਜਹਾਜ਼, ਜਦੋਂ ਉਹ ਬੋਲਦੇ ਨੇ, ਬਸ ਮੇਰਾ ਤਾਂ ਉੱਥੇ ਹੀ ਰੋਣਾ ਛੁੱਟ ਗਿਆ। ਤੇ ਸਾਰੇ ਏਅਰਪਲੇਨ ਵਾਲੇ ਵੇਖਦੇ ਸੀ ਕਿਉਂ ਰੋਂਦੀ ਪਈ ਹੈ ਇੰਨਾ ਉੱਚੀ ਉੱਚੀ। ਮੈਂ ਤਾਂ ਉੱਚੀ ਉੱਚੀ ਉੱਥੇ ਹੀ ਰੋਣਾ ਸ਼ੁਰੂ ਹੋ ਗਿਆ ਸੀ।
ਮੇਰੇ ਭੈਣ ਨੇ ਮੈਨੂੰ ਪਿਓ ਵਾਂਗੂ ਪਾਲਿਆ।
ਤੁਹਾਡੇ ਫਾਦਰ ਸਾਹਿਬ ਹੈ ਨਹੀਂ?
ਫਾਦਰ ਸਾਹਿਬ ਹੈ ਨਹੀਂ, ਕਿਉਂਕਿ ਮੈਨੂੰ ਪਾਲਣ ਵਾਲੀ ਇਹ ਹੈ। ਤਾਂ ਮੈਨੂੰ ਕੁਝ ਨਹੀਂ ਦਿਖਿਆ, ਮੈਨੂੰ ਐਵੇਂ ਲੱਗਿਆ ਮੇਰਾ ਪਿਓ ਆ ਗਿਆ ਵਾਪਸ। ਤਾਂ ਫਿਰ ਮੈਨੂੰ ਹੋਰ ਕੁਝ ਨਹੀਂ ਦਿਖਿਆ, ਮੈਨੂੰ ਪੈਰ ਦਿਖੇ, ਸਿਰਫ ਪੈਰ ਦਿਖੇ। ਮੈਂ ਪੈਰਾਂ 'ਚ ਡਿੱਗ ਗਿਆ, ਮੈਨੂੰ ਨਹੀਂ ਦਿਖ ਰਿਹਾ ਸੀ ਉੱਥੇ ਕੁਝ ਵੀ, ਨਾ ਦਿਖ ਰਿਹਾ ਸੀ ਮੈਂ ਏਅਰਪੋਰਟ ਤੇ ਨਾ ਕਿਤੇ।
ਪੈਰ ਫੜ ਕੇ ਰੋਏ ਭੈਣ ਦੇ?
ਪੈਰ ਫੜ ਕੇ ਰੋਇਆ ਸੀਗਾ ਮੈਂ।
ਬਸ ਮੈਨੂੰ ਤਾਂ ਇੱਦਾਂ ਸੀ ਮੈਂ ਫਟਾਫਟ ਇਹਨੂੰ ਘੁੱਟ ਕੇ ਜੱਫੀ ਪਾ ਲਾਂ। ਇਹ ਮੇਰੇ ਪੈਰਾਂ 'ਤੇ ਡਿੱਗ ਗਿਆ, ਮੈਂ ਇਹਨੂੰ ਉਠਾਈ ਜਾਵਾਂ, ਮੈਂ ਇਹਨੂੰ ਜੱਫੀ ਪਾ ਇੱਕ ਵਾਰ ਘੁੱਟ ਕੇ, ਮੈਂ ਤੈਨੂੰ ਮਿਲਣਾ ਬਸ। ਇਹਨੂੰ ਮੇਰਾ ਦਿਲ ਨਹੀਂ ਕਰਦਾ ਛੱਡਣ ਨੂੰ। ਬਸ ਉਹ ਟਾਈਮ ਦੀ ਮੂਮੈਂਟ ਮੈਂ ਦੱਸ ਵੀ ਨਹੀਂ ਸਕਦੀ ਕਿ ਕੀ ਸੀਗੀ। ਭਰਾ ਦਾ ਵੇਖਣਾ, ਕੋਈ ਵੀਡੀਓ ਵੀ ਵਾਚ ਕਰਨੀ ਤਾਂ ਵੀ ਮੈਨੂੰ ਮਤਲਬ ਉੱਚੀ ਉੱਚੀ, ਮੈਂ ਕੰਮ 'ਤੇ ਜੋਬ 'ਤੇ ਹੁੰਦੀ ਸੀ ਤਾਂ ਵੀ ਮੈਂ ਉੱਚੀ ਉੱਚੀ ਰੋਣ ਲੱਗ ਜਾਣਾ ਉੱਥੇ, ਵੀ ਮੈਂ ਕਦੋਂ ਇੱਦਾਂ ਦਾ ਟਾਈਮ ਆਏਗਾ ਜਦ ਮੈਂ ਆਪਣੇ ਭਰਾ ਨੂੰ ਜਾ ਕੇ ਜੱਫੀ ਪਾਵਾਂ, ਜਦੋਂ ਮਿਲਾਂ ਉਹਨੂੰ। ਬਲਕਿ ਇਹਦਾ ਜਦੋਂ ਵਿਆਹ ਸੀਗਾ, ਵਿਆਹ 'ਤੇ ਵੀ ਮੈਂ ਸਾਰਾ ਔਨਲਾਈਨ ਹੀ ਵੇਖਿਆ। ਚਾਰ ਭੈਣਾਂ ਸੀ, ਜਦ ਦੇਖਣਾ ਕਿਸੇ ਦੇ ਘਰ ਵੀਰ ਆ ਹੈ ਨਾ, ਰੱਖੜੀ ਦਾ ਤਿਉਹਾਰ ਆਉਣਾ ਅਤੇ ਉਦੋਂ ਜ਼ਿਆਦਾ ਮਨ ਭਰਦਾ ਸੀਗਾ, ਸਾਰਿਆਂ ਕੋਲ ਵੀਰ ਹੈ, ਸਾਨੂੰ ਵੀ ਰੱਬ ਵੀਰ ਦੇਵੇ। ਫਿਰ ਅਸੀਂ ਰੱਖੜੀ ਤਿਉਹਾਰ 'ਤੇ ਆਪਣੇ ਡੈਡੀ ਨੂੰ ਹੀ ਰੱਖੜੀ ਬੰਨ੍ਹਦੇ ਹੁੰਦੇ ਸੀਗੇ। ਕਹਿੰਦੇ ਇਹਨਾਂ ਦੇ ਘਰ ਤਾਂ ਨਹੀਂ ਬੱਚਾ ਮੁੰਡਾ ਹੋਣਾ ਅਤੇ ਧੀਆਂ ਹੀ ਜੰਮਣੀਆਂ ਨੇ, ਅਤੇ ਇਹ ਤੋਂ ਦੂਰ ਹੀ ਰੱਖੋ, ਜੇ ਇਹਦਾ ਪਰਛਾਵਾਂ ਵੀ ਪੈ ਗਿਆ ਤਾਂ ਸਾਡੇ ਘਰ ਵੀ ਧੀ ਹੋ ਜਾਏਗੀ। ਮੈਂ ਹਮੇਸ਼ਾ ਬਸ ਰੱਬ ਅੱਗੇ ਅਰਦਾਸ ਕਰਨੀ, ਝੋਲੀ ਅੱਡਣੀ, ਵਾਹਿਗੁਰੂ ਸਾਨੂੰ ਇੱਕ ਵੀਰ ਦੇ ਦੇ। ਜਦ ਵੀ ਪਰਮਾਤਮਾ ਦੇ ਘਰ ਜਾਣਾ, ਵਾਹਿਗੁਰੂ ਸਾਨੂੰ ਇੱਕ ਵੀਰ ਦੇ ਦੇ। ਦੁੱਖਨਿਵਾਰਨ ਸਾਹਿਬ ਵੀ ਜਾ ਕੇ ਨੰਗੀ ਪੈਰੀ ਹੈ ਨਾ ਅਰਦਾਸਾਂ ਕੀਤੀਆਂ। ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਉੱਥੇ ਜਾ ਕੇ ਵੀ ਡੇਲੀ ਮੈਂ ਸੇਵਾ ਕਰਦੀ ਸੀ ਕਿ ਸਾਨੂੰ ਰੱਬਾ ਇੱਕ ਵੀਰ ਦੇ ਦੇ, ਡੇਲੀ ਅਰਦਾਸ ਕਰਦੀ।
ਛੋਟੇ ਹੁੰਦੀ?
ਛੋਟੇ ਹੁੰਦੇ, ਨਿੱਕੇ ਨਿੱਕੇ ਹੁੰਦੇ ਸੀ ਅਸੀਂ। ਅਤੇ ਫਿਰ ਵਾਹਿਗੁਰੂ ਨੇ ਸੁਣੀ, ਸਾਨੂੰ ਇੰਨਾ ਸੋਹਣਾ ਵੀਰ ਦਿੱਤਾ ਰੱਬ ਨੇ। ਤੀਜੀ ਕਲਾਸ 'ਚ ਪੜ੍ਹਦੀ ਸੀ ਅਤੇ ਮੈਨੂੰ ਸਕੂਲ ਦੇ ਵਿੱਚ ਹੀ ਜਾ ਕੇ ਖਬਰ ਮਿਲੀ, ਮਤਲਬ ਕਿ ਤੁਹਾਡੇ ਘਰ ਵੀਰ ਹੋਇਆ। ਅਤੇ ਮੈਂ ਮਤਲਬ ਛੁੱਟੀ ਲੈ ਕੇ ਹਾਫ ਅਤੇ ਮੈਂ ਭੱਜੀ ਆਈ ਘਰ, ਆ ਕੇ ਬਸ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਕਿ ਕਿੱਥੇ ਮੇਰਾ ਵੀਰ, ਕਿੱਥੇ।
ਅੱਛਾ, ਤੁਹਾਡਾ ਭੈਣ ਭਾਈਆਂ ਦਾ 11 ਸਾਲਾਂ ਦਾ ਵਿਛੋੜਾ ਸੀ, ਹਨਾ?
11 ਸਾਲਾਂ ਦਾ।
ਹਾਂਜੀ।
ਪਹਿਲਾਂ ਵੀ ਸਾਡਾ 11 ਸਾਲਾਂ ਦਾ ਵਿਛੋੜਾ ਸੀਗਾ ਜਦੋਂ ਮੈਂ ਹੋਇਆ।
ਅੱਛਾ, 11 11 ਸਾਲ ਦੇ ਵਨਵਾਸ ਕੱਟੇ ਤੁਸੀਂ ਭਰਾ ਬਿਨਾਂ, ਹਨਾ?
ਦੋ ਦੋ ਕੱਟ ਲਏ।
11 ਸਾਲ ਤਾਂ ਜਦੇ ਤੱਕ ਹੋਇਆ ਨਹੀਂ ਹੈਗਾ, ਇਹਦੀ ਉਡੀਕ ਦੇ ਵਿੱਚ ਲੰਘੇ। ਮੈਂ ਹਰ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੀ ਰਹੀ ਕਿ ਮੇਰਾ ਪਰਮਾਤਮਾ ਮੈਨੂੰ ਵੀਰ ਦੇਵੇ, ਮੈਨੂੰ ਪਰਮਾਤਮਾ ਵੀਰ ਦੇਵੇ, ਮੈਂ ਉਹਨੂੰ ਰੱਖੜੀ ਬੰਨਾਂ।
ਤੇ ਇੱਕ ਤਾਂ ਉਹ 11 ਸਾਲ ਸੀਗੇ ਜਦ ਤੱਕ ਇਹ ਹੋਇਆ ਨਹੀਂ, ਜਦੋਂ ਮੈਨੂੰ ਮਿਲਿਆ, ਉਹ 11 ਸਾਲ ਦਾ ਬਨਵਾਸ ਸੀ ਮੇਰੇ ਲਈ। ਫਿਰ ਮੈਂ ਜਦੋਂ 2013 ਦੇ ਵਿੱਚ ਗਈ USA, ਉਸ ਤੋਂ ਬਾਅਦ ਹੁਣ ਫਿਰ 2024 ਦੇ ਵਿੱਚ ਆਈ ਹਾਂ, ਤੇ ਉਹ 11 ਸਾਲ ਜਿਹੜੇ ਮੈਂ ਤੋਂ ਬਿਨਾਂ ਕੱਟੇ ਨੇ ਆਪਣੇ ਵੀਰ ਤੋਂ, ਤੇ ਉਹ ਮੇਰਾ ਇੱਕ ਬਨਵਾਸ 11 ਸਾਲ ਦਾ ਹੋ ਗਿਆ। ਤੇ ਟੋਟਲ 22 ਸਾਲ ਅਸੀਂ ਇੱਕ ਦੂਜੇ ਤੋਂ ਦੂਰ ਰਹੇ ਹਾਂ।
ਅੱਛਾ, ਫਿਰ ਤੁਸੀਂ ਦੱਸਦੇ ਹੋ ਵੀ ਇਹਦੇ ਸਾਹ ਰੁਕ ਜਾਂਦੇ ਆ?
ਸਾਹ ਰੁਕ ਗਿਆ ਸੀ ਦਾ, ਹਾਂਜੀ। ਜੀਭ ਵੀ ਮਤਲਬ ਬਾਹਰ ਆ ਗਈ ਸੀਗੀ। ਫਿਰ ਸਾਰਾ ਸਾਡਾ ਮਤਲਬ ਮਹੱਲਾ, ਸਾਰਾ ਗਲੀ ਇਕੱਠੀ ਹੋ ਗਈ। ਫਿਰ ਅਸੀਂ ਅਰਦਾਸਾਂ ਕੀਤੀਆਂ, ਰੋਏ ਇੰਨਾ, ਮਤਲਬ ਪਰਮਾਤਮਾ ਦੇ ਅੱਗੇ ਖੜ੍ਹ ਕੇ ਜਾ ਕੇ ਵੀ ਮੇਰੇ ਵੀਰ ਨੂੰ ਕੁਛ ਨਾ ਹੋਵੇ, ਜੇ ਹੋਣਾ ਤਾਂ ਸਾਨੂੰ ਹੋ ਜੇ ਪਰ ਉਹਨੂੰ ਕੁਛ ਨਾ ਹੋਵੇ।
ਇਹ ਡੈਡੀ ਕਹਿੰਦੇ ਸੀ ਇੱਕ ਵਾਰ ਵੇਖ ਲੈ ਆਪਣੀ ਮਾਂ ਨੂੰ, ਤੇਰੀ ਮਾਂ ਨੂੰ ਕੁਝ ਹੋ ਜਾਏਗਾ, ਇੱਕ ਵਾਰ ਮੰਮੀ ਨੂੰ ਆਵਾਜ਼ ਮਾਰ ਦੇ। ਇਹਨੇ ਇੱਕ ਵਾਰ ਕਹਿ ਦਿੱਤਾ ਮੰਮਾ ਮੈਂ ਠੀਕ ਹਾਂ, ਉਸ ਤੋਂ ਬਾਅਦ ਫਿਰ ਬੇਹੋਸ਼ ਹੋ ਗਿਆ।
ਰੋਂਦੇ ਰੋਂਦੇ ਬਸ ਵਾਹਿਗੁਰੂ ਵਾਹਿਗੁਰੂ ਕਰਦੇ ਰਹੇ, ਵਾਹਿਗੁਰੂ ਮੇਰੇ ਵੀਰ ਨੂੰ ਬਚਾ ਲਓ, ਜੋ ਹੋਣਾ ਮੈਨੂੰ ਹੋ ਜੇ, ਮੇਰੇ ਵੀਰ ਨੂੰ ਕੁਛ ਨਾ ਹੋਵੇ। ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਕਹਿੰਦੇ ਵੀ ਕਾਲੀ ਮਾਤਾ ਦੇ ਮੰਦਿਰ ਨਾ ਇੱਦਾਂ ਅਰਦਾਸ ਕਰ ਜਾ ਕੇ। ਮੈਂ ਤੇ ਮੇਰੀ ਛੋਟੀ ਸਿਸਟਰ ਹੈ, ਹੁਣ ਆਸਟ੍ਰੇਲੀਆ ਇਸ ਟਾਈਮ, ਤੇ ਅਸੀਂ ਦੋਨੋਂ ਜਾਣੀਆਂ ਨੰਗੀ ਪੈਰੀ ਇੱਥੋਂ ਬਹਾਦਰਗੜ੍ਹ ਤੋਂ ਕਾਲੀ ਮਾਤਾ ਦੇ ਮੰਦਿਰ ਜਾਂਦੇ ਰਹੇ ਸੀ।
10-15 ਕਿਲੋਮੀਟਰ ਹੈ ਨਾ?
ਹਾਂਜੀ। ਜਦੋਂ ਮੇਰਾ ਵੀਰ ਹੋਇਆ ਉਦੋਂ ਤਾਂ ਲੱਡੂ ਵੰਡੇ ਹੀ ਵੰਡੇ ਮੇਰੇ ਡੈਡੀ ਨੇ, ਹੈ ਨਾ, ਸਾਰੇ ਪਿੰਡ ਦੇ ਵਿੱਚ ਮਠਿਆਈ ਵੰਡੀ, ਵਧੀਆ ਅਸੀਂ ਫੰਕਸ਼ਨ ਕੀਤਾ। ਪਰ ਜਦ ਅਸੀਂ ਧੀਆਂ ਹੋਈਆਂ ਘਰ ਦੇ ਵਿੱਚ, ਭੈਣ ਪਹਿਲੀ ਹੋਈ, ਮੈਂ ਹੋਈ ਦੂਜੀ, ਚੌਥੀ ਵੀ ਭੈਣ ਹੋਈ, ਉਦੋਂ ਵੀ ਡੈਡੀ ਨੇ ਸਾਰੇ ਪਿੰਡ ਦੇ ਵਿੱਚ ਲੱਡੂ ਵੰਡੇ ਨੇ। ਉਹਨਾਂ ਨੇ ਵੀ ਕੀਤਾ, ਬਿਲਕੁਲ ਵੀ ਮੱਥੇ 'ਤੇ ਵੱਟ ਨਹੀਂ ਪਾਇਆ ਹੈਗਾ ਕਿ ਕਿਉਂ ਸਾਡੇ ਘਰ ਧੀ, ਕਿਉਂਕਿ ਮੇਰੇ ਡੈਡੀ ਕਹਿੰਦੇ ਕਿ ਮੇਰੀਆਂ ਧੀਆਂ ਵੀ ਅਤੇ ਮੇਰੀਆਂ ਭੈਣਾਂ ਵੀ ਨੇ, ਕਿਉਂਕਿ ਮੇਰੇ ਡੈਡੀ ਇਕੱਲੇ ਇਕੱਲੇ ਸੀਗੇ, ਡੈਡੀ ਦਾ ਕੋਈ ਭੈਣ ਭਰਾ ਨਹੀਂ ਸੀਗਾ।
ਕਹਿੰਦੇ ਮੇਰਾ ਘਰ ਅੱਜ ਭਰਿਆ ਏ, ਕਿਉਂਕਿ ਉਹਨਾਂ ਦਾ ਨਾ ਮਾਂ ਸੀ ਨਾ ਪਿਓ ਸੀ, ਮਾਮੇ ਸਹੁਰਿਆਂ ਨੇ ਪਾਲਿਆ ਸੀ ਮੇਰੇ ਘਰ ਨੂੰ।
ਤੁਹਾਡੇ ਪਤੀ ਨੂੰ?
ਹਾਂਜੀ।
ਮਾਤਾ ਜੀ, ਉਹ ਕੀ ਕਹਾਣੀ ਆ ਵੀ ਤੁਹਾਡੇ ਪਰਿਵਾਰ ਨੂੰ, ਚਾਰ ਭੈਣਾਂ ਨੂੰ ਤੇ ਤੁਹਾਨੂੰ ਇਹ ਤਰਸ ਤਰਸ ਕੇ ਮਿਲਿਆ ਪੁੱਤ, ਹਨਾ? ਇਹ ਕੀ ਗੱਲਬਾਤ ਰਹੀ? ਇਸ ਤੋਂ ਪਿੱਛੇ ਵੀ ਬਹੁਤ ਦੁਖਦਾਈ ਕਹਾਣੀ ਆ ਤੁਹਾਡੀ।
ਮੇਰੇ ਕੋਲ ਚਾਰ ਬੇਟੀਆਂ ਨੇ।
ਅੱਛਾ।
ਇੱਕ ਬੇਟਾ, ਤਰਸ ਕੇ ਲਿਆ।
ਤਰਸ ਕੇ ਮਿਲਿਆ?
ਹਾਂਜੀ, ਬਹੁਤ ਜ਼ਿਆਦਾ। ਕਈ ਵਾਰ ਜਾਣਾ, ਗਲੀ ਚੋਂ ਲੰਘਣਾ, ਲੇਡੀਜ਼ ਨੇ ਪਰਾਂ ਨੂੰ ਹੋ ਜਾਣਾ, ਆਖਣਾ ਇਹਦੇ ਕੋਲ ਚਾਰ ਕੁੜੀਆਂ ਨੇ, ਇਹਦਾ ਪਰਛਾਵਾਂ ਨਾ ਪੈ ਜਾਏ। ਬੜਾ ਦੁੱਖ। ਮੈਂ ਆਣ ਕੇ ਫਿਰ ਘਰ ਰੋਣਾ, ਫਿਰ ਰੱਬਾ ਮੈਨੂੰ ਵੀ ਦੇ ਦੇ ਇੱਕ, ਮੇਰੀਆਂ ਧੀਆਂ ਨੂੰ ਰੱਖੜੀ ਬੰਨ੍ਹਣ ਵਾਸਤੇ ਭਰਾ।
ਅੱਛਾ, ਜਦੋਂ ਤੁਹਾਡੀ ਪਹਿਲੀ ਗੁੜੀਆ ਹੋਈ ਤੁਸੀਂ ਚਾਅ ਮਨਾਏ?
ਹਾਂਜੀ, ਬਹੁਤ ਖੁਸ਼ੀ ਮਨਾਈ, ਕੋਈ ਉਹਦੀ ਨਹੀਂ ਸੀ।
ਅੱਛਾ, ਫਿਰ ਜਦੋਂ ਦੂਜੀ ਹੋਈ?
ਦੂਜੀ ਨਾਲ ਵੀ ਕੋਈ ਨਹੀਂ ਸੀ। ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਇਹਦੇ ਡੈਡੀ ਕਹਿੰਦੇ ਮੇਰੀ ਭੈਣ ਕੋਈ ਨਹੀਂ ਨਾ ਮੇਰਾ ਭਰਾ ਏ, ਮੇਰੀਆਂ ਭੈਣਾਂ ਦੀ ਜਗ੍ਹਾ ਤੇ ਹੋ ਰਹੀਆਂ ਨੇ, ਤੂੰ ਟੈਨਸ਼ਨ ਨਾ ਲੈ ਬਿਲਕੁਲ ਵੀ।
ਫਿਰ ਜਦੋਂ ਤੀਜੀ ਵੀ ਹੋਈ, ਚੌਥੀ ਵੀ ਹੋਈ, ਫਿਰ?
ਨਾ, ਉਹਨਾਂ ਨੇ ਕੋਈ ਨਹੀਂ ਦਿਲ ਤੇ ਲਿਆਂਦੀ ਬਿਲਕੁਲ ਵੀ ਮੈਨੂੰ ਕਿਹਾ।
ਤੁਹਾਡੇ ਪਤੀ ਨੇ ਇਹ ਚੀਜ਼ ਦਾ ਅਫਸੋਸ ਨਹੀਂ ਮਨਾਇਆ?
ਨਾ ਜੀ, ਨਾ। ਨਹੀਂ ਜੀ, ਬਹੁਤ ਖੁਸ਼ ਹੁੰਦੇ ਸੀ ਉਹ ਤੇ ਕਹਿੰਦੇ ਕੋਈ ਨਹੀਂ ਗੱਲ, ਕਿੱਡੀਆਂ ਸੋਹਣੀਆਂ ਨੇ। ਛੋਟੀ ਗੁੱਡੀ ਨੂੰ ਕੋਈ ਮੰਗਦਾ ਸੀਗਾ, ਕਹਿੰਦੇ ਸਾਨੂੰ ਦੇ ਦਿਓ, ਕਹਿੰਦੇ ਨੇ ਵੀ ਮੈਂ ਨਹੀਂ ਦਿੰਦਾ। ਮੇਰੀ ਬੇਟੀ ਨੇ ਪਹਿਲੋਂ ਮੇਰੀ ਨਨਾਣ ਸੀਗੀ ਭੂਆ ਦੀ ਕੁੜੀ, ਉਹ ਕਹਿੰਦੀ ਸਾਨੂੰ ਦੇ ਦਿਓ, ਸਾਡੇ ਕੋਲ ਮੁੰਡੇ ਹੀ ਨਹੀਂ। ਇਹ ਕਹਿੰਦੇ ਜੇ ਲਿਜਾਣੀ ਹੈ ਜੰਮਦੀ ਲੈ ਜਾ, ਉਂਝ ਨਹੀਂ ਮੈਂ ਦਿੰਦਾ। ਸਵਾ ਮਹੀਨੇ ਦੀ ਲੈਣ ਆਈ, ਉਹਨੇ ਕਿਹਾ ਨਾ, ਮੈਂ ਨਹੀਂ ਦਿੰਦਾ, ਮੇਰੇ ਵੱਲ ਵੇਖ ਕੇ ਹੱਸਦੀ ਹੈ, ਪਿਆਰ ਕਰਦੀ ਹੈ। ਇੰਨਾ ਖੁਸ਼ ਹੁੰਦੇ ਧੀਆਂ ਨੂੰ ਵੇਖ ਕੇ।
ਅੱਛਾ, ਚੌਥੀ ਧੀ ਜਦੋਂ?
ਹਾਂਜੀ, ਪੁੱਤਰਾਂ ਵਾਂਗੂ, ਉਹਨੂੰ ਪੁੱਤਰਾਂ ਵਾਂਗੂ ਰੱਖਿਆ ਸੀ, ਮੰਨਾ ਮੰਨਾ ਕਰਦੇ ਸੀ ਮੰਨੂ, ਲਾਡਾਂ ਨਾਲ ਜਿਵੇਂ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਸੀ। ਕਹਿੰਦੇ ਮੇਰਾ ਘਰ ਅੱਜ ਭਰਿਆ ਏ, ਕਿਉਂਕਿ ਉਹਨਾਂ ਦਾ ਨਾ ਮਾਂ ਸੀ ਨਾ ਪਿਓ ਸੀ, ਮਾਮੇ ਸਹੁਰਿਆਂ ਨੇ ਪਾਲਿਆ ਸੀ ਮੇਰੇ ਘਰ ਵਾਲੇ।
ਤੁਹਾਡੇ ਪਤੀ ਨੂੰ?
ਹਾਂਜੀ।
ਜਦੋਂ ਮੇਰਾ ਵੀਰ ਹੋਇਆ ਉਦੋਂ ਤਾਂ ਲੱਡੂ ਵੰਡੇ ਹੀ ਵੰਡੇ ਮੇਰੇ ਡੈਡੀ ਨੇ, ਹੈ ਨਾ, ਸਾਰੇ ਪਿੰਡ ਦੇ ਵਿੱਚ ਮਠਿਆਈ ਵੰਡੀ, ਵਧੀਆ ਅਸੀਂ ਫੰਕਸ਼ਨ ਕੀਤਾ। ਪਰ ਜਦ ਅਸੀਂ ਧੀਆਂ ਹੋਈਆਂ ਘਰ ਦੇ ਵਿੱਚ, ਭੈਣ ਪਹਿਲੀ ਹੋਈ, ਮੈਂ ਹੋਈ ਦੂਜੀ, ਚੌਥੀ ਵੀ ਭੈਣ ਹੋਈ, ਉਦੋਂ ਵੀ ਡੈਡੀ ਨੇ ਸਾਰੇ ਪਿੰਡ ਦੇ ਵਿੱਚ ਲੱਡੂ ਵੰਡੇ ਨੇ। ਉਹਨਾਂ ਨੇ ਨਹੀਂ ਕੀਤਾ ਬਿਲਕੁਲ ਵੀ, ਮੱਥੇ 'ਤੇ ਵੱਟ ਨਹੀਂ ਪਾਇਆ ਹੈਗਾ ਕਿ ਕਿਉਂ ਸਾਡੇ ਘਰ ਧੀ, ਕਿਉਂਕਿ ਮੇਰੇ ਡੈਡੀ ਕਹਿੰਦੇ ਕਿ ਮੇਰੀਆਂ ਧੀਆਂ ਵੀ ਅਤੇ ਮੇਰੀਆਂ ਭੈਣਾਂ ਵੀ ਨੇ, ਕਿਉਂਕਿ ਮੇਰੇ ਡੈਡੀ ਇਕੱਲੇ ਇਕੱਲੇ ਸੀਗੇ, ਡੈਡੀ ਦਾ ਕੋਈ ਭੈਣ ਭਰਾ ਨਹੀਂ ਸੀਗਾ। ਕਹਿੰਦੇ ਇਹਨਾਂ ਦੇ ਘਰ ਤਾਂ ਨਹੀਂ ਬੱਚਾ ਮੁੰਡਾ ਹੋਣਾ ਅਤੇ ਧੀਆਂ ਹੀ ਜੰਮਣੀਆਂ ਨੇ, ਅਤੇ ਇਹ ਤੋਂ ਦੂਰ ਹੀ ਰੱਖੋ, ਜੇ ਇਹਦਾ ਪਰਛਾਵਾਂ ਵੀ ਪੈ ਗਿਆ ਤਾਂ ਸਾਡੇ ਘਰ ਵੀ ਧੀ ਹੋ ਜਾਏਗੀ।
ਰਿਸ਼ਤੇਦਾਰ ਵੀ ਕਹਿੰਦੇ ਸੀ।
ਚਾਰ ਭੈਣਾਂ ਸੀ, ਜਦ ਦੇਖਣਾ ਕਿਸੇ ਦੇ ਘਰ ਵੀਰ ਆ, ਹੈ ਨਾ, ਰੱਖੜੀ ਦਾ ਤਿਉਹਾਰ ਆਉਣਾ ਅਤੇ ਉਦੋਂ ਜ਼ਿਆਦਾ ਮਨ ਭਰਦਾ ਸੀਗਾ ਵੀ ਸਾਰਿਆਂ ਕੋਲ ਵੀਰ ਹੈ, ਸਾਨੂੰ ਵੀ ਰੱਬ ਵੀਰ ਦੇਵੇ। ਅਤੇ ਬੜੀਆਂ ਅਰਦਾਸਾਂ ਕੀਤੀਆਂ ਮੈਂ, ਦੁੱਖਨਿਵਾਰਨ ਸਾਹਿਬ ਵੀ ਜਾ ਕੇ ਨੰਗੀ ਪੈਰੀ, ਹੈ ਨਾ, ਅਰਦਾਸਾਂ ਕੀਤੀਆਂ। ਸਾਡੇ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਵੀ ਡੇਲੀ ਮੈਂ ਸੇਵਾ ਕਰਦੀ ਸੀ ਕਿ ਸਾਨੂੰ ਰੱਬਾ ਇੱਕ ਵੀਰ ਦੇ ਦੇ, ਡੇਲੀ ਅਰਦਾਸ ਕਰਦੀ ਸੀ।
ਛੋਟੇ ਹੁੰਦੀ?
ਛੋਟੇ ਹੁੰਦੇ, ਨਿੱਕੇ ਨਿੱਕੇ ਹੁੰਦੇ ਸੀ ਅਸੀਂ, ਉਦੋਂ ਵੀ ਅਰਦਾਸ ਕਰਦੀ ਹੁੰਦੀ ਸੀ ਕਿ ਸਾਨੂੰ ਪਰਮਾਤਮਾ ਇੱਕ ਵੀਰ ਦੇ ਦੇ। ਅਤੇ ਫਿਰ ਵਾਹਿਗੁਰੂ ਨੇ ਸੁਣੀ, ਸਾਨੂੰ ਇੰਨਾ ਸੋਹਣਾ ਵੀਰ ਦਿੱਤਾ ਰੱਬ ਨੇ। ਹਾਂਜੀ।
ਅੱਛਾ, ਉਹ ਕੀ ਅਹਿਸਾਸ ਰਹਿੰਦਾ ਵੀ ਜਦੋਂ ਤੁਸੀਂ ਦੱਸਦੇ ਹੋ ਵੀ ਤੁਹਾਡੇ ਕਿਰਾਏਦਾਰ ਸੀਗਾ ਕੋਈ?
ਹਾਂਜੀ, ਸਾਡੇ ਕਿਰਾਏ 'ਤੇ ਰਹਿੰਦੇ ਹੁੰਦੇ ਸੀ ਕਾਫੀ ਜ਼ਿਆਦਾ ਇੱਥੇ, ਅਤੇ ਸਾਡੇ ਇੱਕ ਪੰਡਤਾਂ ਦਾ ਸੀਗਾ ਅਤੇ ਉਹਨਾਂ ਦਾ ਇੱਕ ਬੇਟਾ ਸੀ, ਚਾਰ ਭੈਣਾਂ ਤੋਂ ਬਾਅਦ ਹੀ ਹੋਇਆ ਸੀ। ਉਹਨੂੰ ਮੈਂ ਖਿਡਾਉਂਦੀ ਹੁੰਦੀ ਸੀ, ਮਤਲਬ ਉਹਨੂੰ ਮੈਂ ਖਿਡਾਉਣਾ ਅਤੇ ਵੇਖਣਾ ਵੀ ਇੱਦਾਂ ਦਾ ਮੈਨੂੰ ਵੀ ਵੀਰ ਦੇਵੇ ਰੱਬ, ਹੈ ਨਾ। ਉਹਨੂੰ ਡੇਲੀ ਖਿਡਾਉਣਾ, ਉਹਨੇ ਇੰਨੀ ਮਤਲਬ ਮੈਂ ਉਹਦੀ ਕੇਅਰ ਕੀਤੀ ਕਿ ਰੱਬ ਨੇ ਉਹ ਚੀਜ਼ ਵੇਖੀ ਅਤੇ ਉਹਨੇ ਮੈਨੂੰ ਵੀ ਵੀਰ ਦਿੱਤਾ ਪਰਮਾਤਮਾ ਨੇ, ਉਹ ਚੀਜ਼ ਵੇਖ ਕੇ।
ਅੱਛਾ, ਜਦੋਂ ਤੁਹਾਡੇ ਚਾਰ ਭੈਣਾਂ ਤੋਂ ਬਾਅਦ ਵੀਰ ਹੁੰਦਾ, ਤੁਸੀਂ ਉਹ ਤੁਹਾਡੇ ਕੰਨੀ ਖਬਰ ਕਿਵੇਂ ਪੈਂਦੀ ਹੈਗੀ, ਕੀ ਗੱਲਬਾਤ ਰਹਿੰਦੀ?
ਅਸੀਂ ਨਾ ਮੈਂ ਖਿਆਲ ਥਰਡ ਸੀ, ਤੀਜੀ ਕਲਾਸ 'ਚ ਪੜ੍ਹਦੀ ਸੀ ਸਕੂਲ 'ਚ, ਅਤੇ ਮੈਨੂੰ ਸਕੂਲ ਦੇ ਵਿੱਚ ਹੀ ਜਾ ਕੇ ਖਬਰ ਮਿਲੀ, ਮਤਲਬ ਕਿ ਤੁਹਾਡੇ ਘਰ ਵੀਰ ਹੋਇਆ, ਅਤੇ ਮੈਂ ਮਤਲਬ ਛੁੱਟੀ ਲੈ ਕੇ ਹਾਫ ਅਤੇ ਮੈਂ ਭੱਜੀ ਆਈ ਘਰ, ਆ ਕੇ ਬਸ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਕਿ ਕਿੱਥੇ ਮੇਰਾ ਵੀਰ, ਕਿੱਥੇ? ਪਰ ਇਹ ਹੋਸਪਿਟਲ ਸੀ, ਅਜੇ ਆਏ ਨਹੀਂ ਸੀਗੇ ਹੈਗੇ, ਹੈ ਨਾ। ਅਤੇ ਮੈਂ ਕਿਹਾ ਮੈਂ ਤਾਂ ਹੁਣੇ ਜਾਣਾ ਹੋਸਪਿਟਲ, ਮੈਨੂੰ ਲੈ ਕੇ ਜਾਓ, ਮੈਂ ਵੇਖਣਾ ਉਹਨੂੰ ਜਾ ਕੇ, ਹੈ ਨਾ। ਅਤੇ ਫਿਰ ਮੈਂ ਜਾ ਕੇ ਵੇਖਿਆ, ਬੜਾ ਮਤਲਬ ਇੰਨਾ ਮਨ ਖੁਸ਼ ਹੋਇਆ ਨਾ, ਮਤਲਬ ਅਸੀਂ ਤਾਂ ਨੱਚਣ ਹੀ ਲੱਗ ਗਈਆਂ ਚਾਰੋਂ ਭੈਣਾਂ।
ਅੱਛਾ।
ਹਾਂਜੀ, ਛੋਟੀ ਜਿੱਦਾਂ ਜ਼ਿਆਦਾ ਛੋਟੀ ਸੀਗੀ, ਮਤਲਬ ਤਿੰਨ ਸੀ ਅਸੀਂ ਪੜ੍ਹਦੀਆਂ ਉਦੋਂ, ਮਤਲਬ ਪੂਰਾ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ।
ਅੱਛਾ।
ਹਾਂਜੀ।
ਅੱਛਾ, ਉਸ ਤੋਂ ਪਹਿਲਾਂ ਰੱਖੜੀ ਵਾਲੇ ਦਿਨ ਕਿਵੇਂ ਦੇ ਰਹੇ ਤੁਹਾਡੇ?
ਰੱਖੜੀ ਦੇ ਤਿਉਹਾਰ 'ਤੇ ਹਰ ਰੋਜ਼ ਬਸ ਜਦ ਵੀ ਰੱਖੜੀ ਆਉਣੀ ਉਦੋਂ ਹੀ ਮਨ ਭਰਦਾ ਸੀਗਾ ਵੀ ਕਿਹਨੂੰ ਬੰਨੀਏ ਰੱਖੜੀ, ਵੀ ਸਾਨੂੰ ਵੀ ਰੱਬ ਵੀਰ ਦੇਵੇ ਜਿਹਨੂੰ ਅਸੀਂ ਰੱਖੜੀ ਬੰਨੀਏ। ਫਿਰ ਅਸੀਂ ਰੱਖੜੀ ਤਿਉਹਾਰ 'ਤੇ ਆਪਣੇ ਡੈਡੀ ਨੂੰ ਹੀ ਰੱਖੜੀ ਬੰਨ੍ਹਦੇ ਹੁੰਦੇ ਸੀਗੇ।
ਉਹਨਾਂ ਨੂੰ ਹੀ ਵੀਰ ਸਮਝ ਕੇ ਉਹਨਾਂ ਨੂੰ ਹੀ ਬੰਨ੍ਹ ਦਿੰਦੇ ਸੀ। ਤੁਹਾਨੂੰ ਪਤਾ ਸਾਰੇ ਆਂਢ ਗੁਆਂਢ ਦੇ ਉਸ ਟਾਈਮ 'ਤੇ ਵਿਚਾਰ ਇੱਦਾਂ ਦੇ ਸੀ ਲੋਕਾਂ ਦੇ, ਨਹੀਂ ਸੀ ਬਣਵਾਉਂਦੇ ਰੱਖੜੀ ਉਸ ਟਾਈਮ 'ਤੇ ਲੋਕ। ਅਤੇ ਮੈਂ ਆਪਣੇ ਡੈਡੀ ਨੂੰ ਹੀ, ਡੈਡੀ ਕਹਿੰਦੇ ਚਲੋ ਮੈਂ ਹੀ ਤੁਹਾਡਾ ਵੀਰ ਹਾਂ, ਤੁਸੀਂ ਮੈਨੂੰ ਬੰਨਿਆ ਕਰੋ ਰੱਖੜੀ। ਉਹਨਾਂ ਨੂੰ ਹੀ ਬੰਨਣੀ ਰੱਖੜੀ। ਛੋਟੇ ਛੋਟੇ ਹੁੰਦੇ ਸੀਗੇ ਉਹ, ਫਿਰ ਸਾਡਾ ਮਨ ਪਰਚਾਵਾ ਤਾਂ ਕਰਨਾ ਹੀ ਉਹਨਾਂ ਨੇ। ਕਰਦੇ ਹੁੰਦੇ ਸੀ, ਨਹੀਂ ਮੈਂ ਚੱਕਣਾ, ਮੇਰਾ ਵੀਰ ਹੈ, ਮੈਨੂੰ ਦੇ ਦੇ।
ਅੱਛਾ,
ਜ਼ਿਆਦਾਤਰ ਮਤਲਬ ਇੱਦਾਂ ਮੰਮੀ ਤਾਂ ਰਹਿੰਦੇ ਨਹੀਂ ਸੀ ਘਰ, ਪੋਲੀਟਿਕਸ ਸੀਗੇ ਨਾ, ਅਤੇ ਇਹਦੀ ਮਤਲਬ ਜ਼ਿਆਦਾ ਮੈਂ ਕਲੋਜ਼ ਰਹੀ ਹਾਂ, ਮਤਲਬ ਇਹਨੂੰ ਨਵਾਉਣਾ ਧੁਆਉਣਾ ਹੈ ਨਾ, ਅਤੇ ਇਹਨੂੰ ਸਕੂਲ ਭੇਜਣਾ। ਇਹਦੀ ਮੈਂ ਜਿੱਦਾਂ ਸਾਈਡ 'ਤੇ ਉਹ ਕਰ ਦੇਣੀ, ਪੋਨੀ ਕਰ ਦੇਣੀ, ਜਿੱਦਾਂ ਕ੍ਰਿਸ਼ਨ ਨਹੀਂ ਕ੍ਰਿਸ਼ਨ ਦੇ ਕਰਦੇ ਨੇ, ਮੈਂ ਉਹਨੂੰ ਕ੍ਰਿਸ਼ਨ ਬਣਾ ਦੇਣਾ ਹੈ ਨਾ। ਮੈਨੂੰ ਬੜਾ ਸ਼ੌਂਕ ਸੀ ਇਹਨਾਂ ਚੀਜ਼ਾਂ ਦਾ, ਅਤੇ ਮੈਂ ਇਹਦੀ ਮਤਲਬ ਪੂਰੀ ਕੇਅਰ ਮੈਂ ਹੀ ਕੀਤੀ ਜ਼ਿਆਦਾ ਇਹਦੀ।
ਜਦੋਂ ਕਈ ਵਾਰ ਹਨਾ ਚੀਜ਼ ਆਪਾਂ ਨੂੰ ਤਰਸ ਕੇ ਮਿਲੀ ਹੋਵੇ ਤੇ ਫਿਰ ਉਹ 'ਤੇ ਮਾੜੀ ਜਿਹੀ ਵੀ ਖਰੋਚ ਆਉਂਦੀ ਹੈ ਤਾਂ ਸਾਨੂੰ ਦੁੱਖ ਹੁੰਦਾ ਵੀ ਇਹ ਚੀਜ਼ ਕਿਉਂ ਹੋਈ ਹਨਾ।
ਹੂੰ ਹੂੰ ਹਾਂਜੀ।
ਕਦੇ ਤੁਹਾਨੂੰ ਇਹ ਚਾਰ ਭੈਣਾਂ ਨੂੰ ਤਰਸ ਕੇ ਭਰਾ ਮਿਲਿਆ ਤੇ ਫਿਰ ਜਦੋਂ ਕਈ ਵਾਰ ਇਹਨੇ ਬਿਮਾਰ ਹੋਣਾ ਜਾਂ ਤੁਸੀਂ ਦੱਸਦੇ ਵੀ ਇਹਨੂੰ ਕਰੰਟ ਵੀ ਲੱਗ ਗਿਆ ਇੱਕ ਵਾਰ, ਇਹਦੇ ਸਾਹ ਰੁਕ ਗਏ ਹਨਾ, ਉਹ ਕੀ ਗੱਲਬਾਤ ਸੀ ਉਹ ਦੱਸਿਓ ਵੀ ਉਹ ਕਿਹੋ ਜਿਹਾ ਰਿਹਾ ਤੁਹਾਡਾ ਸਬੱਬ?
ਹੂੰ ਹੂੰ ਹਾਂਜੀ। ਹੂੰ ਹੂੰ ਹੂੰ। ਇਹ ਨਾ ਜਿੱਦਾਂ ਆਪਣੇ ਉਦੋਂ ਅੰਟੀਨੇ ਲੱਗੇ ਹੁੰਦੇ ਸੀ ਹੈ ਨਾ ਬਾਹਰ ਘਰਾਂ ਦੇ ਬਾਹਰ, ਹੁਣ ਤਾਂ ਨਹੀਂ ਹੈਗਾ ਇਸ ਚੀਜ਼ ਦਾ ਟਰੈਂਡ। ਅਤੇ ਉਦੋਂ ਅੰਟੀਨੇ ਲੱਗੇ ਸੀ, ਇਹ ਖੇਡਦਾ ਪਿਆ ਸੀਗਾ ਅਤੇ ਇਹਨੇ ਕੱਪੜੇ ਵੀ ਨਹੀਂ ਸੀ ਪਾਏ ਇਕੱਲੇ, ਮਤਲਬ ਜਿੱਦਾਂ ਇੱਦਾਂ ਸ਼ਰਟ ਸ਼ੂਟ ਨਹੀਂ ਸੀ ਪਾਈ ਹੈਗੀ ਹੈ ਨਾ, ਅਤੇ ਇੱਦਾਂ ਹੀ ਖੇਡਦਾ ਖੇਡਦਾ, ਨਿੱਕਾ ਸੀ, ਜ਼ਿਆਦਾ ਛੋਟਾ ਸੀ, ਉਹ 3-4 ਸਾਲ ਦਾ ਹੋਣਾ ਮਸਾਂ ਹੈ ਨਾ, 4-5 ਸਾਲ, 3-4 ਸਾਲ ਦਾ ਸੀਗਾ I think.
ਹੂੰ
ਅਤੇ ਇਹਨੇ ਜਾ ਕੇ ਅੰਟੀਨੇ ਨੂੰ ਇੱਦਾਂ ਨਾ ਹੱਥ ਲਾ ਲਿਆ, ਜਿਵੇਂ ਘੁੰਮਣ ਅੰਟੀਨਾ ਫੜ ਕੇ ਆਪਾਂ ਘੁੰਮਣ ਨਹੀਂ ਹੁੰਦੇ, ਬੱਚੇ ਘੁੰਮਣ ਲੱਗ ਜਾਂਦੇ ਨੇ, ਇੱਦਾਂ ਅੰਟੀਨਾ ਫੜਿਆ ਅਤੇ ਨਾਲ ਹੀ ਚਿੰਬੜ ਗਿਆ, ਕਿਉਂਕਿ ਬਾਰਿਸ਼ ਹੋ ਕੇ ਹਟੀ ਸੀ I think ਉਦੋਂ, ਅਤੇ ਉਦੋਂ ਇਹਨੂੰ ਕਰੰਟ ਲੱਗ ਗਿਆ, ਇਹਨੂੰ ਮਤਲਬ ਨਾਲ ਚਿੰਬੜ ਗਿਆ।
ਤਾਂ ਨੂੰ ਲੈ ਗਈ ਸੀ
ਜਦੋਂ ਮੇਰਾ ਇੱਕਦਮ ਧਿਆਨ ਗਿਆ, ਮੈਂ ਵੀ ਨਾਲ ਜਾ ਕੇ ਇਹਨੂੰ ਜੱਫੀ ਪਾ ਲਈ ਇੱਦਾਂ ਕਰਕੇ ਵੀ ਇਹਨੂੰ ਛੁਡਾਉਣ ਵਾਸਤੇ, ਪਰ ਮੈਨੂੰ ਵੀ ਨਾਲ ਕਰੰਟ ਲੱਗ ਗਿਆ। ਅਤੇ ਉਹਦੇ ਪਿੱਛੇ ਮੰਮੀ ਆ ਗਏ, ਮੰਮੀ ਨੇ ਵੀ ਫੜ ਲਿਆ। ਉਹ ਡੈਡੀ ਦਾ ਇੱਕਦਮ ਧਿਆਨ ਗਿਆ ਅਤੇ ਡੈਡੀ ਨੇ ਜਾ ਕੇ ਫਟਾਫਟ ਫਿਰ ਉਹਦਾ ਮੀਟਰ ਦੀ ਤਾਰ ਪੁੱਟੀ ਪਿੱਛੋਂ, ਅਤੇ ਫਿਰ ਅਸੀਂ ਜਾ ਕੇ ਪਿੱਛੇ ਗਿਰੇ ਸਾਰੇ ਜਾਣੇ।
ਮੁੰਡਾ ਇੱਕ ਆਇਆ।
ਹੂੰ
ਅਤੇ ਮਤਲਬ ਜੇ ਅਸੀਂ ਨਾ ਇਹਦੇ ਨਾਲ ਹੈ ਨਾ ਇੱਦਾਂ ਕਰਦੇ ਤਾਂ ਪਤਾ ਨਹੀਂ ਕੀ ਹੁੰਦਾ ਮੇਰੇ ਵੀਰ ਨਾਲ ਹੈ ਨਾ।
ਅੱਛਾ, ਫਿਰ ਤੁਸੀਂ ਦੱਸਦੇ ਹੋ ਵੀ ਇਹਦੇ ਸਾਹ ਰੁਕ ਜਾਂਦੇ ਆ।
ਸਾਹ ਰੁਕ ਗਿਆ ਸੀ ਇਹਦਾ, ਹਾਂਜੀ, ਜੀਭ ਵੀ ਮਤਲਬ ਬਾਹਰ ਆ ਗਈ ਸੀਗੀ। ਫਿਰ ਸਾਰਾ ਸਾਡਾ ਮਤਲਬ ਮੁਹੱਲਾ, ਸਾਰਾ ਗਲੀ ਇਕੱਠੀ ਹੋ ਗਈ ਅਤੇ ਉਹਨਾਂ ਨੇ ਫਿਰ ਤਲੀਆਂ ਤੁਲੀਆਂ ਝੱਸੀਆਂ, ਫਟਾਫਟ ਡਾਕਟਰ ਕੋਲ ਲੈ ਗਏ।
ਹੂੰ।
ਫਿਰ ਅਸੀਂ ਅਰਦਾਸਾਂ ਕੀਤੀਆਂ, ਰੋਏ ਇੰਨਾ, ਮਤਲਬ ਪਰਮਾਤਮਾ ਦੇ ਅੱਗੇ ਖੜ੍ਹ ਕੇ ਜਾ ਕੇ ਵੀ ਮੇਰੇ ਵੀਰ ਨੂੰ ਕੁਛ ਨਾ ਹੋਵੇ, ਜੇ ਹੋਣਾ ਤਾਂ ਸਾਨੂੰ ਹੋ ਜੇ, ਪਰ ਉਹਨੂੰ ਕੁਛ ਨਾ ਹੋਵੇ।
ਅੱਛਾ, 4 ਘੰਟੇ ਇਹਨੂੰ ਹੋਸ਼ ਨਹੀਂ ਆਈ?
ਹਾਂਜੀ, ਇਹ ਡੈਡੀ ਕਹਿੰਦੇ ਸੀ ਇੱਕ ਵਾਰ ਵੇਖ ਲੈ ਆਪਣੀ ਮਾਂ ਨੂੰ, ਤੇਰੀ ਮਾਂ ਨੂੰ ਕੁਝ ਹੋ ਜਾਏਗਾ, ਇੱਕ ਵਾਰ ਮੰਮੀ ਨੂੰ ਆਵਾਜ਼ ਮਾਰ ਦੇ। ਇਹਨੇ ਇੱਕ ਵਾਰ ਕਹਿ ਦਿੱਤਾ ਮੰਮਾ ਮੈਂ ਠੀਕ ਹਾਂ, ਉਹ ਤੋਂ ਬਾਅਦ ਫੇਰ ਬੇਹੋਸ਼ ਹੋ ਗਿਆ। ਉਹ ਸੀਨ ਭੁੱਲਦਾ ਨਹੀਂ।
ਉਹ ਨਹੀਂ ਸੀ ਉਹਨੂੰ ਭੁੱਲਦਾ, ਹਜੇ ਤੱਕ ਨਹੀਂ ਭੁੱਲਦਾ ਹੈਗਾ, ਅਤੇ ਬੜਾ ਮਸਾਂ ਹੀ ਬਚਿਆ ਉਸ ਟਾਈਮ 'ਤੇ।
ਲੋਕਾਂ ਨੇ ਤਲੀਆਂ ਚੱਸ ਚੱਸ ਕੇ ਮਿੱਟੀ ਦੇ ਵਿੱਚ ਲਿਆ ਲਿਆ ਕੇ ਪਾ ਕੇ ਦੇ।
ਮਤਲਬ ਸਾਰੀ ਗਲੀ ਹੀ ਪਿਆਰ ਕਰਦੀ ਇਹਨੂੰ।
ਤੁਹਾਨੂੰ ਇਹ ਨਹੀਂ ਲੱਗਿਆ ਹੈਗਾ ਵੀ ਇੱਕ ਚੀਜ਼ ਮਿਲੀ ਤੇ ਇਹ ਡਰ ਲੱਗਦਾ ਹੋਵੇ ਵੀ ਇਹ ਖੋਈ ਨਾ ਜਾਵੇ ਹਨਾ?
ਹਾਂਜੀ ਹਾਂਜੀ, ਹੁੰਦਾ ਸੀ ਉਸ ਟਾਈਮ 'ਤੇ। ਬਸ ਨਹੀਂ, ਰੋਂਦੇ ਰੋਂਦੇ ਬਸ ਵਾਹਿਗੁਰੂ ਵਾਹਿਗੁਰੂ ਕਰਦੇ ਰਹੇ, ਵਾਹਿਗੁਰੂ ਮੇਰੇ ਵੀਰ ਨੂੰ ਬਚਾ ਲਓ, ਜੋ ਹੋਣਾ ਮੈਨੂੰ ਹੋ ਜੇ, ਮੇਰੇ ਵੀਰ ਨੂੰ ਕੁਛ ਨਾ ਹੋਵੇ।
ਉਹ ਮੌਕੇ ਆਖਿਆ ਤੁਸੀਂ?
ਹਾਂਜੀ।
ਉਹ ਉਦੋਂ ਆਖਿਆ ਤੁਸੀਂ?
ਅੱਛਾ, ਫਿਰ ਇੱਕ ਹੋਰ ਵੀ ਤੁਹਾਡੇ ਤੇ ਮੌਕਾ ਆਉਂਦਾ, ਤੁਸੀਂ ਇੱਥੋਂ ਪਟਿਆਲਾ ਕਾਫੀ ਦੂਰ ਆ, ਤੁਸੀਂ ਪੈਦਲ ਚੱਲ ਕੇ ਜਾਂਦੇ ਹੋ, ਉਹ ਕੀ ਗੱਲਬਾਤ ਸੀ?
ਹਾਂਜੀ, ਇਹਨੂੰ ਨਾ ਟਾਈਫਾਇਡ ਹੋ ਗਿਆ ਉਦੋਂ, ਅਤੇ ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਕਹਿੰਦੇ ਵੀ ਕਾਲੀ ਮਾਤਾ ਦੇ ਮੰਦਰ ਨਾ ਇੱਦਾਂ ਅਰਦਾਸ ਕਰ ਜਾ ਕੇ ਅਤੇ ਉੱਥੋਂ ਧਾਗਾ ਲੈ ਕੇ ਇਹਨੂੰ ਬੰਨ੍ਹ ਲਓ ਅਤੇ ਕਾਲੀ ਮਾਤਾ ਦੇ ਮੰਦਰ ਕਹਿੰਦੇ ਸੁਣ ਲੈਂਦੀ, ਟਾਈਫਾਇਡ ਦਾ ਹੁੰਦਾ ਹੀ ਤੁਹਾਨੂੰ ਪਤਾ ਮਾਤਾ ਦਾ ਨਾ। ਅਤੇ ਫਿਰ ਮੈਂ ਅਤੇ ਮੇਰੀ ਛੋਟੀ ਸਿਸਟਰ ਹੈ, ਹੁਣ ਆਸਟ੍ਰੇਲੀਆ ਇਸ ਟਾਈਮ, ਅਤੇ ਅਸੀਂ ਦੋਨੋਂ ਜਾਣੀਆਂ ਨੰਗੀ ਪੈਰੀ ਇੱਥੋਂ ਬਹਾਦਰਗੜ੍ਹ ਤੋਂ ਕਾਲੀ ਮਾਤਾ ਦੇ ਮੰਦਰ ਜਾਂਦੇ ਰਹੇ ਸੀ।
10-15 ਕਿਲੋਮੀਟਰ ਹੈ ਨਾ?
ਹਾਂਜੀ, 5 ਐਤਵਾਰ ਅਸੀਂ ਗਏ, ਉੱਥੋਂ ਫਿਰ ਲਿਆ ਕੇ ਧਾਗਾ ਇਹਨੂੰ ਬੰਨਿਆ ਅਤੇ ਠੀਕ ਹੋ ਗਿਆ ਫਿਰ ਇਹ। ਬਹੁਤ ਜ਼ਿਆਦਾ ਹਾਲਤ ਖਰਾਬ ਸੀ ਇਹਦੀ ਉਸ ਟਾਈਮ 'ਤੇ।
ਅੱਛਾ, ਤੁਸੀਂ ਦੱਸਦੇ ਹੋ ਵੀ ਤੁਹਾਡੇ ਫਾਦਰ ਸਾਹਿਬ ਵੀ ਫਿਰ ਐਕਸਪਾਇਰ ਹੋ ਜਾਂਦੇ ਆ, ਤੇ ਫਿਰ ਪਿਓ ਵਾਲਾ ਲਾਡ, ਮੰਮੀ ਤੁਹਾਡੇ ਪੋਲੀਟਿਕਸ 'ਚ ਸੀ, ਆਉਂਦੇ ਜਾਂਦੇ ਬਾਹਰ ਸੀਗੇ, ਤੇ ਫਿਰ ਤੁਸੀਂ ਉਹ ਜ਼ਿੰਮੇਵਾਰੀਆਂ ਨਿਭਾਈਆਂ।
ਹਾਂਜੀ। ਹਾਂਜੀ। ਹਾਂਜੀ, ਮੇਰੇ ਡੈਡੀ 2013 ਦੇ ਵਿੱਚ ਹੋਏ ਨੇ ਐਕਸਪਾਇਰ, ਅਤੇ 2013 ਦੇ ਵਿੱਚ ਹੀ ਮੈਂ ਬਾਹਰ ਚਲੀ ਗਈ ਸੀ। 2013 'ਚ ਹੋਏ ਸੀਗੇ।
ਅੱਛਾ, ਫਿਰ?
ਹਾਂ, ਉਦੋਂ ਹੀ ਮੈਂ ਬਾਹਰ ਚਲੀ ਗਈ ਹਾਂ ਅਤੇ ਡੈਡੀ ਨੇ ਹੀ ਮੈਨੂੰ ਮਤਲਬ ਮੇਰਾ ਜਿਹੜਾ ਵੀਜ਼ੇ ਦਾ ਸਾਰਾ ਕੀਤਾ ਸੀ ਕੰਮ, ਮਤਲਬ ਜਿਹੜਾ ਫੀਸ ਵਗੈਰਾ ਭਰਨੀ ਹੈ ਸਾਰੀ ਭਰ ਕੇ ਆਏ ਹੈ ਨਾ, ਅਤੇ ਡੇਟ ਵੀ ਆ ਗਈ, ਪਰ ਡੇਟ ਆ ਇੰਟਰਵਿਊ 'ਤੇ ਹਜੇ ਜਾਣਾ ਸੀ ਅਤੇ ਡੈਡੀ ਚਲੇ ਗਏ। ਉਹ ਚੀਜ਼ ਮਤਲਬ ਦੇਖ ਨਹੀਂ ਸਕੇ, ਉਹ ਖੁਸ਼ੀ, ਮਤਲਬ ਕਿ ਮੈਂ ਜਾ ਰਹੀ ਹਾਂ ਬਾਹਰ, ਜਿਹੜਾ ਉਹਨਾਂ ਦਾ ਸੁਪਨਾ ਸੀ ਮੈਨੂੰ ਬਾਹਰ ਭੇਜਣ ਦਾ, ਉਹ ਨਹੀਂ ਦੇਖ ਸਕੇ।
ਅੱਛਾ, ਤੁਸੀਂ ਆਪਣੇ ਭਰਾ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਜਦੋਂ USA ਜਾਂਦੇ ਹੋ, ਫਿਰ ਉਸ ਤੋਂ ਬਾਅਦ ਉਹ ਮੋਹ ਉਵੇਂ ਬਰਕਰਾਰ ਰਿਹਾ?
ਹਾਂਜੀ।
ਕਦੇ ਯਾਦ ਆਉਂਦੀ ਰਹੀ ਵੀ ਉਹਦੇ ਨਾਲ ਮੈਂ ਖੇਡਣਾ ਸੀ, ਉਹਦੇ ਨਾਲ ਗੱਲਾਂ ਕਰਨੀਆਂ ਸੀ, ਉਹਦੇ ਨਾਲ ਬਾਤਾਂ ਕਰਨੀਆਂ ਸੀ?
ਉਹ ਤਾਂ ਇੱਕ ਦਿਨ ਵੀ ਨਹੀਂ ਇੱਦਾਂ ਦਾ ਗਿਆ ਜਿੱਦਣ ਮੈਂ ਆਪਣੀ ਫੈਮਿਲੀ ਨੂੰ ਨਹੀਂ ਮਿਸ ਕੀਤਾ, ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਕਿਉਂਕਿ ਮੇਰੇ ਡੈਡੀ ਨਹੀਂ ਸੀ ਹੈਗੇ ਪਿੱਛੋਂ, ਅਤੇ ਮੈਨੂੰ ਡੈਡੀ ਦਾ ਵੀ ਹੁੰਦਾ ਸੀ, ਡੈਡੀ ਹੈ ਹੁੰਦੇ ਤੇ ਚਲੋ ਕੇਅਰ ਕਰਦੇ ਮੰਮਾ ਦੀ ਹੈ ਨਾ, ਭਰਾ ਦੀ ਮੇਰੀ, ਇਹਦਾ ਵਿਆਹ ਵੀ ਮੇਰੇ ਤੋਂ ਬਾਅਦ ਹੋਇਆ ਨਾ।
ਅੱਛਾ, ਤੁਹਾਡੇ ਭਰਾ ਦਾ ਵਿਆਹ ਵੀ ਤੁਹਾਡੇ ਤੋਂ ਬਾਅਦ ਹੋਇਆ?
ਬਾਅਦ ਹੋਇਆ, ਮੈਂ ਉੱਥੇ ਬਾਹਰ ਚਲੀ ਗਈ ਸੀ, ਉਸ ਤੋਂ ਬਾਅਦ ਹੀ ਹੋਈ ਇਹਦੀ ਮੈਰਿਜ।
ਚੁੰਨੀ ਚੜਾ ਕੇ ਲਿਆਏ ਸੀ।
ਉਦੋਂ ਇਹ ਕੁਆਰਾ ਹੀ ਸੀਗਾ।
ਅੱਛਾ।
ਅਤੇ ਮੈਨੂੰ ਬਹੁਤ ਜ਼ਿਆਦਾ ਫਿਕਰ ਹੁੰਦੀ ਸੀ ਇਹਨਾਂ ਦੀ, ਦੋਨਾਂ ਦੀ, ਮੰਮਾ ਦੀ ਵੀ ਅਤੇ ਆਪਣੇ ਭਰਾ ਦੀ ਵੀ, ਕਿਉਂਕਿ ਸਾਰੀਆਂ ਭੈਣਾਂ ਵਿਆਹੀਆਂ ਗਈਆਂ ਸੀ ਉਦੋਂ। ਅਤੇ ਇੱਕ ਇੱਕ ਪਲ ਮਤਲਬ ਮੇਰਾ ਉੱਥੇ ਰੋ ਰੋ ਕੇ ਨਿਕਲਦਾ ਸੀਗਾ।
ਯਾਦ ਕਰਦੇ ਰਹਿੰਦੇ ਸੀ?
ਯਾਦ ਕਰਦੀ ਹੁੰਦੀ ਸੀਗੀ। ਜਦ ਮੈਂ ਕੋਈ ਇੱਦਾਂ ਦਾ ਭਰਾ ਦਾ ਵੇਖਣਾ, ਕੋਈ ਵੀਡੀਓ ਵੀ ਵਾਚ ਕਰਨੀ, ਤਾਂ ਵੀ ਮੈਨੂੰ ਮਤਲਬ ਉੱਚੀ ਉੱਚੀ, ਮੈਂ ਕੰਮ 'ਤੇ ਜੋਬ 'ਤੇ ਹੁੰਦੀ ਸੀ ਤਾਂ ਵੀ ਮੈਂ ਉੱਚੀ ਉੱਚੀ ਰੋਣ ਲੱਗ ਜਾਣਾ ਉੱਥੇ, ਵੀ ਮੈਂ ਕਦੋਂ ਇੱਦਾਂ ਦਾ ਟਾਈਮ ਆਏਗਾ ਜਦ ਮੈਂ ਆਪਣੇ ਭਰਾ ਨੂੰ ਜਾ ਕੇ ਜੱਫੀ ਪਾਵਾਂ, ਜਦੋਂ ਮਿਲਾਂ ਉਹਨੂੰ, ਆਪਣੀ ਮਾਂ ਨੂੰ ਜੱਫੀ ਪਾਵਾਂ। ਅਤੇ ਆਹ ਚੀਜ਼ਾਂ ਮੈਂ ਬਹੁਤ ਮਿਸ ਕੀਤੀਆਂ ਉੱਥੇ। ਬਲਕਿ ਇਹਦਾ ਜਦੋਂ ਵਿਆਹ ਸੀਗਾ, ਵਿਆਹ 'ਤੇ ਵੀ ਮੈਂ ਸਾਰਾ ਔਨਲਾਈਨ ਹੀ ਵੇਖਿਆ, ਵੀਡੀਓ ਕਾਲ ਕਰਕੇ।
ਤੁਹਾਨੂੰ ਇਹ ਨਹੀਂ ਲੱਗਿਆ ਕਿ ਤੁਹਾਨੂੰ ਜਾਣਾ ਚਾਹੀਦਾ, ਇੱਕ ਇਕੱਲਾ ਭਰਾ ਤੁਹਾਡਾ?
ਮੇਰਾ ਸੀ, ਪਰ ਮੈਂ ਸਟੱਕ ਹੀ ਇੱਦਾਂ ਦੀ ਹੋ ਚੁੱਕੀ ਸੀ ਉਸ ਟਾਈਮ 'ਤੇ ਉੱਥੇ ਹੈ ਨਾ, ਮੈਂ ਆ ਹੀ ਨਹੀਂ ਪਾਈ ਹੈਗੀ।
ਤੇ ਉਹ ਚਾਅ ਲਾਡ ਸ਼ਗਨ ਉਹ ਮਨਾਏ ਨਹੀਂ ਤੁਸੀਂ?
ਨਹੀਂ ਮਨਾ ਸਕੀ ਮੈਂ। ਜਦ ਇਹਦੀ ਮੈਰਿਜ ਸੀਗੀ ਉਦੋਂ ਮੈਂ ਉੱਥੇ ਪ੍ਰੈਗਨੈਂਟ ਸੀਗੀ, ਮੈਂ ਆ ਨਹੀਂ ਸਕਦੀ ਸੀਗੀ।
ਅੱਛਾ, ਫਿਰ ਜਦੋਂ 11 ਸਾਲਾਂ ਬਾਅਦ ਉਹ ਘੜੀ ਆਉਂਦੀ ਆ, ਤੁਸੀਂ 11 ਸਾਲਾਂ ਬਾਅਦ ਆਪਦੇ ਭਰਾ ਨੂੰ ਮਿਲਦੇ ਹੋ, ਹਨਾ, ਤੇ ਉਹ ਵੀਡੀਓ ਵੀ ਤੁਹਾਡੀ ਕਾਫੀ ਵਾਇਰਲ ਹੋਈ, ਤੇ ਉਹ ਕੀ ਸਬੱਬ ਬਣਦਾ?
ਹਾਂਜੀ। ਹਾਂਜੀ।
ਤੁਸੀਂ ਦੱਸਦੇ ਹੋ ਵੀ ਤੁਸੀਂ ਜਹਾਜ਼ 'ਚ ਬੈਠੀ ਰੋਣ ਲੱਗ ਗਏ ਸੀ ਜਦੋਂ ਇਹ ਲੱਗਿਆ ਵੀ ਪੰਜਾਬ ਤੁਸੀਂ ਪਹੁੰਚ ਗਏ।
11 ਸਾਲ ਬਾਅਦ ਜਦ ਮੈਂ ਆਉਂਦੀ ਹਾਂ ਅਤੇ ਜਦ ਲੈਂਡ ਹੁੰਦਾ ਜਹਾਜ਼, ਜਦੋਂ ਉਹ ਬੋਲਦੇ ਨੇ ਵੀ ਤੁਸੀਂ ਇੱਥੇ ਆ ਚੁੱਕੇ ਹੋ ਨਾ ਦਿੱਲੀ, ਬਸ ਮੇਰਾ ਤਾਂ ਉੱਥੇ ਹੀ ਰੋਣਾ ਛੁੱਟ ਗਿਆ। ਅਤੇ ਸਾਰੇ ਏਅਰਪਲੇਨ ਵਾਲੇ ਵੇਖਦੇ ਸੀਗੇ ਵੀ ਕਿਉਂ ਰੋਂਦੀ ਪਈ ਹੈ ਇੰਨਾ ਉੱਚੀ ਉੱਚੀ। ਮੈਂ ਤਾਂ ਉੱਚੀ ਉੱਚੀ ਉੱਥੇ ਹੀ ਰੋਣਾ ਸ਼ੁਰੂ ਹੋ ਗਿਆ ਸੀ ਮੇਰਾ।
ਕਿਉਂ?
ਮਤਲਬ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ ਨਾ ਕਿ ਮੈਂ ਹੁਣ ਜਾ ਕੇ ਆਪਣੇ ਵੀਰ ਨੂੰ ਮਿਲਣਾ, ਆਪਣੀ ਮਾਂ ਨੂੰ ਮਿਲਣਾ, ਆਪਣੀ ਭੈਣਾਂ ਨੂੰ ਮਿਲਣਾ। ਇਸ ਚੀਜ਼ ਕਰਕੇ ਪਤਾ ਨਹੀਂ ਅੰਦਰੋਂ ਹੀ ਇਮੋਸ਼ਨਲ ਰੋਣਾ ਆ ਗਿਆ ਉਸ ਟਾਈਮ 'ਤੇ ਮੇਰਾ।
ਅੱਛਾ ਬਈ, ਤੁਸੀਂ 11 ਸਾਲ ਬਾਅਦ ਛੋਟੇ ਜਿਹੇ ਸੀ ਜਦੋਂ ਤੁਹਾਡੀ ਭੈਣ ਬਾਹਰ ਜਾਂਦੀ ਆ, ਤੇ 11 ਸਾਲ ਬਾਅਦ ਆਪਣੀ ਭੈਣ ਨੂੰ ਮਿਲਣਾ ਹੁੰਦਾ, ਜੇ ਉਹ ਵੀਡੀਓ ਬਣਦੀ ਆ ਤੁਹਾਡੀ ਤੇ ਉਹ ਨੈੱਟ ਤੇ ਬਹੁਤ ਵਾਇਰਲ ਹੁੰਦੀ ਆ, ਭੈਣ ਦੇ ਪੈਰਾਂ 'ਚ ਵਿਛਦੇ ਹੋ ਤੇ ਉਹਨੂੰ ਜੱਫੀ ਪਾ ਪਾ ਉੱਚੀ ਉੱਚੀ ਰੋਂਦੇ ਹੋ, ਹਨਾ?
ਹਾਂ, ਐਕਚੁਅਲੀ ਕੀ ਸੀ ਵੀਰੇ, ਕਿਉਂਕਿ ਮੇਰੇ ਤੁਹਾਨੂੰ ਦੱਸਿਆ ਹੀ, ਮੇਰੀ ਭੈਣ ਨੇ ਮੈਨੂੰ ਪਿਓ ਵਾਂਗੂ ਪਾਲਿਆ। ਇੰਨੀ ਸਾਡੀ ਜੋ ਵੀ ਚਲੋ ਮੇਰੇ ਤੇ ਕਸ਼ਟ ਵੀ ਆਏ ਨੇ, ਮੇਰੇ ਤੇ ਪ੍ਰੋਬਲਮਾਂ ਵੀ ਆਈਆਂ ਨੇ, ਕਈ ਵਾਰ ਫਾਈਨੈਂਸ਼ੀਅਲੀ ਵੀ ਹੋ ਜਾਂਦਾ, ਜੋ ਇੰਨੇ ਸਿਰ ਤੋਂ ਹੱਥ ਨਹੀਂ ਛੱਡਿਆ ਮੇਰੇ, ਹਮੇਸ਼ਾ ਰੱਖਿਆ ਵੀ ਜਿਵੇਂ ਡੈਡੀ ਦਾ ਚਾਹੀਦਾ ਹੁੰਦਾ ਆਪਾਂ ਨੂੰ ਵੀ ਪਿਓ ਹੋਵੇ, ਉਵੇਂ ਸ਼ੁਰੂ ਤੋਂ ਲੈ ਕੇ ਚਲੋ ਹੁਣ ਤੱਕ। ਪਹਿਲਾਂ ਛੋਟੇ ਹੁੰਦੇ ਵੀ ਪਾਲਿਆ, ਡੈਡੀ ਨੇ ਜੌਬ ਤੇ ਚਲੇ ਜਾਣਾ, ਮੰਮੀ ਨੇ ਵੀ ਪੋਲਿਟਿਕਸ ਚਲੇ ਜਾਣਾ, ਤਾਂ ਉਹ ਇੱਕ ਫੀਲ ਜੁੜਿਆ ਹੁੰਦਾ ਨਾ ਵੀ ਭੈਣ ਦਾ ਪਿਓ ਵਾਲਾ। ਤਾਂ ਮੈਨੂੰ ਕੁਛ ਨਹੀਂ ਦਿਖਿਆ, ਮੈਨੂੰ ਐਵੇਂ ਲੱਗਿਆ ਮੇਰਾ ਪਿਓ ਆ ਗਿਆ ਵਾਪਸ। ਤਾਂ ਫਿਰ ਮੈਨੂੰ ਹੋਰ ਕੁਛ ਨਹੀਂ ਦਿਖਿਆ, ਮੈਨੂੰ ਪੈਰ ਦਿਖੇ ਸਿਰਫ। ਮੈਨੂੰ ਵਾਪਸ ਇਹ ਲੱਗਿਆ ਵੀ ਮੇਰੇ ਡੈਡੀ ਤੁਰੇ ਆ ਰਹੇ ਨੇ। ਕੋਈ ਪਹਿਲਾਂ ਐਵੇਂ ਨਹੀਂ ਸੀਗਾ, ਮੈਂ ਕਿਹਾ ਪਹਿਲਾਂ ਉਂਝ ਹੋ ਰਹੀ ਸੀ ਐਕਸਾਈਟਮੈਂਟ ਮਿਲਣ ਦੀ, ਪਰ ਜਦੋਂ ਦੇਖਿਆ ਇੱਕੋ ਦਮ ਮੈਂ ਉਹ ਹਿਸਾਬ ਤਾਂ ਵੀ ਪੁੱਠਾ ਹੋ ਗਿਆ ਸੀਗਾ।
ਅੱਛਾ, ਫੇਰ ਬਈ
ਬਸ ਕੁਛ ਨਹੀਂ, ਮੈਨੂੰ ਪੈਰ ਦਿਖੇ, ਮੈਂ ਪੈਰਾਂ 'ਚ ਡਿੱਗ ਗਿਆ। ਮੈਨੂੰ ਨਹੀਂ ਦਿਖ ਰਿਹਾ ਸੀ ਉੱਥੇ ਕੁਛ ਵੀ, ਨਾ ਦਿਖ ਰਿਹਾ ਸੀ ਮੈਂ ਏਅਰਪੋਰਟ 'ਤੇ ਆ ਨਾ ਕਿਤੇ ਆ। ਮੈਂ ਫਿਰ ਜਦੋਂ ਚਲੋ ਫੀਲ ਨਿਕਲਦਾ ਵੀਰੇ ਹਰੇਕ ਕਿਸੇ ਦਾ, ਰੋਣਾ ਆਉਂਦਾ ਉਸ ਟਾਈਮ 'ਤੇ।
ਤੁਸੀਂ ਪੈਰ ਫੜ ਕੇ ਰੋਏ ਭੈਣ ਦੇ?
ਪੈਰ ਫੜ ਕੇ ਰੋਇਆ ਸੀਗਾ ਮੈਂ, ਕਿਉਂਕਿ ਮੈਨੂੰ ਪਾਲਣ ਵਾਲੀ ਇਹ ਹੈ। ਮੇਰੀ ਸਾਰੀ ਭੈਣਾਂ ਕਰਦੀਆਂ ਨੇ, ਸਾਰਿਆਂ ਚਾਰੋਂ ਭੈਣਾਂ ਦਾ ਬਹੁਤ ਪਿਆਰ ਕਰਦੀਆਂ, ਬੱਚਿਆਂ ਵਾਂਗੂ ਰੱਖਦੀਆਂ ਨੇ। ਛੋਟੀ ਸਿਸਟਰ ਦਾ ਵੀ ਮੇਰੇ ਆਸਟ੍ਰੇਲੀਆ ਨੇ, ਉਹ ਵੀ ਬਹੁਤ ਪਿਆਰ ਕਰਦੀ ਹੈ ਮੈਨੂੰ।
ਅੱਛਾ, ਤੁਹਾਡਾ ਭੈਣ ਭਾਈਆਂ ਦਾ 11 ਸਾਲਾਂ ਦਾ ਵਿਛੋੜਾ ਸੀ, ਹਨਾ?
11 ਸਾਲਾਂ ਦਾ।
ਹਾਂਜੀ।
ਪਹਿਲਾਂ ਵੀ ਸਾਡਾ 11 ਸਾਲਾਂ ਦਾ ਵਿਛੋੜਾ ਸੀਗਾ ਜਦੋਂ ਮੈਂ ਹੋਇਆ।
ਅੱਛਾ, 11 11 ਸਾਲ ਦੇ ਵਨਵਾਸ ਕੱਟੇ ਤੁਸੀਂ ਭਰਾ ਬਿਨਾਂ, ਹਨਾ?
ਦੋ ਦੋ ਕੱਟ ਲਏ। ਮੈਂ ਹੋਇਆ ਨਹੀਂ ਸੀ ਨਾ ਉਦੋਂ ਵੀ ਇਹਨਾਂ ਦੀ ਏਜ ਜਿਵੇਂ ਸਾਡਾ ਵੀ 10 ਸਾਲ ਦਾ ਫਰਕ
ਹਾਂ, ਉਦੋਂ ਵੀ 11 ਸਾਲ ਤੁਹਾਡੀ ਉਡੀਕ ਕਰੀ ਨੇ,
ਇਹ ਵੱਡੀ ਸੀ।
ਸੀ।
ਤੇ ਫਿਰ 2013 ਤੋਂ ਲੈ ਕੇ 24 ਤੱਕ ਉਦੋਂ ਵੀ 11 ਸਾਲ ਉਡੀਕ ਕਰੀ।
ਮੈਨੂੰ ਕੁਝ ਨਹੀਂ ਦਿਖਿਆ, ਮੈਨੂੰ ਉੱਥੋਂ ਐਂ ਦਿਖਿਆ ਸੀਗਾ ਵੀ ਮੇਰੇ ਡੈਡ ਚਲੋ ਐਕਸਪਾਇਰ ਹੋਏ ਨੇ 2013 ਦੇ, ਹਨਾ। ਮੈਨੂੰ ਕੁਝ ਨਹੀਂ ਦਿਖਿਆ, ਮੈਨੂੰ ਪਿਓ ਆਂਦਾ ਦਿਖਿਆ ਸੀਗਾ ਮੇਰਾ। ਤਾਂ ਫਿਰ ਮੈਂ ਕੁਝ ਨਹੀਂ ਦਿਖਿਆ, ਮੈਨੂੰ ਪੈਰ ਦਿਖਿਆ ਵੀ ਮੈਂ ਆਪਣੇ ਪਿਓ ਦੇ ਪੈਰ ਫੜ ਲਾਂ।
ਕਿਉਂਕਿ ਲਾਸਟ ਟਾਈਮ ਵੀ ਜਦੋਂ ਡੈਡੀ ਐਕਸਪਾਇਰ ਹੋਏ ਨੇ, ਮੈਂ 10-12 ਦਿਨ ਦਾ ਬਾਹਰ ਸੀ, ਸ਼ੂਟਿੰਗ ਲਾਈਨ 'ਚ ਮੈਂ ਤੁਹਾਨੂੰ ਦੱਸਿਆ, ਮੈਂ 10-12 ਦਿਨ ਦਾ ਬਾਹਰ ਸੀਗਾ। ਤੇ ਲਾਸਟ ਜਦੋਂ ਡੈਡ ਦਾ ਫੋਨ ਆਇਆ ਸੀਗਾ ਉਦੋਂ, ਜਿੱਦਣ ਮੈਂ ਘਰ ਆਉਣਾ ਸੀ, ਕਹਿੰਦੇ ਵੀ ਆ ਜਾ ਹੁਣ ਤਾਂ ਮਿਲ ਲੈ। ਡੈਡੀ ਦਾ ਫੋਨ ਆਇਆ ਮੈਨੂੰ, ਮਿਲ ਲੈ ਆ ਕੇ। ਮੈਂ ਕਿਹਾ ਮੈਂ ਆ ਰਿਹਾ, ਮੈਂ ਰਸਤੇ 'ਚ ਹਾਂ। ਮੰਮੀ ਨੂੰ ਕਹਿਣ ਲੱਗੇ, ਕਹਿੰਦੇ ਝੂਠ ਬੋਲਦਾ ਇਹ, ਇਹਨੇ ਫਿਰ ਨਹੀਂ ਆਉਣਾ ਹੈਗਾ।
ਕਹਿੰਦਾ ਹੁੰਦਾ ਚੰਡੀਗੜ੍ਹ ਦਾ ਬਨੂੜੇ।
ਹਾਂ, ਮੈਂ ਕਿਹਾ ਮੈਂ ਆ ਗਿਆ, ਬਸ ਪਹੁੰਚ ਗਿਆ ਇੱਥੇ, ਮੈਂ ਰਾਜਪੁਰੇ ਦੇ ਕੋਲ ਆ ਗਿਆ।
ਕਹਿੰਦੇ ਯਾਰ ਆ ਜਾ, ਮੇਰਾ ਦਿਲ ਉਦਾਸ ਹੈ। ਸਵੇਰੇ ਉੱਠੇ ਹੀ ਨਹੀਂ।
ਮੈਂ ਜਦੋਂ ਘਰ ਪਹੁੰਚਿਆ, ਆ ਕੇ ਸੁੱਤੇ ਪਏ ਸੀ ਡੈਡੀ। ਮੈਂ ਉਠਾਉਣ ਲੱਗਿਆ, ਮੰਮੀ ਕਹਿੰਦੇ ਰਹਿਣ ਦੇ, ਉਠਾਈ ਨਾ, ਹੁਣੀ ਸੁੱਤੇ ਨੇ, ਫਿਰ ਸੋਣਾ ਨਹੀਂ ਹੈਗਾ ਮੁੜ ਕੇ ਇਹਨਾਂ ਨੇ।
ਸ਼ੂਗਰ ਸੀ ਨਾ ਉਹਨਾਂ ਨੂੰ ਬਹੁਤ ਜ਼ਿਆਦਾ।
ਤੇ ਮੈਂ ਉਹੀ ਹੈ ਬਸ ਸਵੇਰੇ ਛੋਟੀ ਜਿਹੜੇ ਸਿਸਟਰ ਨੇ ਆਸਟ੍ਰੇਲੀਆ ਵਾਲੇ, ਉਹਨਾਂ ਦੀ ਦੀਦੀ ਦੇ ਤੇ ਮੈਰਿਜ ਹੋ ਗਈ ਸੀ ਉਦੋਂ, ਹਜੇ ਥੋੜਾ ਟਾਈਮ ਹੀ ਹੋਇਆ ਸੀ। ਤੇ ਛੋਟੀ ਸਿਸਟਰ ਦੀ ਚੀਕਾਂ ਦੀ ਆਵਾਜ਼ ਆਈ ਮੈਨੂੰ ਸਿਰਫ। ਮੈਂ ਡੈਡੀ ਨੂੰ ਮਿਲ ਵੀ ਨਹੀਂ ਸਕਿਆ।
ਚਾਹ ਦੇਣ ਗਈ ਹੈ ਬਸ, ਉਹ ਲਾਇਆ ਤੇ
ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ ਉੱਥੇ, ਵੀ ਡੈਡ ਹੈ।
ਉਹਨਾਂ ਨੇ ਕਿਹਾ ਖਤਮ ਹੋ ਗਿਆ।
ਮੈਨੂੰ ਇਹ ਸੀਗਾ, ਪਰ ਫੀਲ ਰਹਿ ਜਾਂਦਾ ਨਾ ਵੀ ਮੈਂ ਇੱਕ ਵਾਰ ਮਿਲ ਲੈਂਦਾ ਲਾਸਟ ਵਾਰ, ਚਲੋ ਰਾਤ ਨੂੰ ਜਿਵੇਂ ਉਹਨਾਂ ਨੇ ਫੋਨ ਕੀਤੇ ਸੀਗੇ ਵੀ ਇੱਕ ਵਾਰ ਮਿਲਿਆ ਜਾਂਦਾ ਮੈਨੂੰ ਬਸ। ਫਿਰ ਉਹੀ ਹੈ, ਮੈਨੂੰ ਜਦੋਂ ਇਹ ਆਂਦੇ ਦਿਖੇ ਤਾਂ ਮੈਨੂੰ ਉਹੀ ਦਿਖਿਆ ਵੀ ਮੈਨੂੰ ਡੈਡੀ ਆ ਰਹੇ ਨੇ, ਮੈਨੂੰ ਮਿਲ ਗਏ, ਮੇਰੇ ਡੈਡ ਆ ਰਹੇ ਨੇ, ਹਨਾ। ਮੈਨੂੰ ਸਿਰਫ ਕਿਉਂਕਿ ਮੈਨੂੰ ਰੱਖਿਆ ਹੀ ਉਵੇਂ ਹੈ ਮੇਰੀ ਭੈਣ ਨੇ, ਸਾਰੀਆਂ ਭੈਣਾਂ ਨੂੰ ਰੱਖਿਆ, ਵੱਡੀ ਵੀ ਸਿਸਟਰ ਹੈਗੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਪਿਓ ਵਾਂਗੂ ਹੀ ਰੱਖਿਆ ਹੋਇਆ ਵੀ ਚਲੋ ਇੱਕ ਤਾਂ ਹੁੰਦਾ ਨਾ ਇੱਕ ਸੋਚ ਸਮਝ ਕੇ ਜਾਂਦਾ ਹੈ, ਇਹ ਹੈ ਉਹ ਹੈ। ਮੈਨੂੰ ਕੁਝ ਵੀ ਨਹੀਂ ਸੀ ਦਿਖ ਰਿਹਾ ਉਸ ਟਾਈਮ, ਮੈਨੂੰ ਕਿਸੇ ਦਾ ਨਹੀਂ ਪਤਾ ਕੁਝ।
ਅੱਛਾ ਭੈਣੇ, ਜਦੋਂ ਤੁਹਾਡਾ ਭਰਾ ਤੁਹਾਨੂੰ 11 ਸਾਲ ਬਾਅਦ ਇੱਕੋ ਦਮ ਸਾਹਮਣੇ ਦਿਖਿਆ, ਤੁਸੀਂ ਆਪਣੇ ਭਰਾ ਦੇ ਸਾਹਮਣੇ ਹੋ 11 ਸਾਲ ਬਾਅਦ ਤੇ ਤੁਹਾਡਾ ਭਰਾ ਤੁਹਾਡੇ ਸਾਹਮਣੇ ਆ, ਉਹ ਅਹਿਸਾਸ ਕਿਹੋ ਜਿਹਾ ਰਿਹਾ?
ਹਾਂਜੀ। ਬਸ ਮੈਨੂੰ ਤਾਂ ਇੱਦਾਂ ਸੀ ਮੈਂ ਫਟਾਫਟ ਇਹਨੂੰ ਘੁੱਟ ਕੇ ਜੱਫੀ ਪਾ ਲਾਂ। ਇਹ ਮੇਰੇ ਪੈਰਾਂ 'ਤੇ ਡਿੱਗ ਗਿਆ, ਮੈਂ ਇਹਨੂੰ ਉਠਾਈ ਜਾਵਾਂ, ਮੈਂ ਇਹਨੂੰ ਜੱਫੀ ਪਾ ਇੱਕ ਵਾਰ ਘੁੱਟ ਕੇ, ਮੈਂ ਤੈਨੂੰ ਮਿਲਣਾ ਬਸ। ਇਹਨੂੰ ਮੇਰਾ ਦਿਲ ਨਹੀਂ ਕਰਦਾ ਛੱਡਣ ਨੂੰ ਬਸ। ਉਹ ਟਾਈਮ ਦੀ ਮੂਮੈਂਟ ਮੈਂ ਦੱਸ ਵੀ ਨਹੀਂ ਸਕਦੀ ਕਿ ਕੀ ਸੀਗੀ।
ਉਹ ਖੁਸ਼ੀ ਸੀ ਇੰਨੀ?
ਖੁਸ਼ੀ ਸੀ, ਖੁਸ਼ੀ ਦੇ ਆਂਸੂ ਸੀਗੇ।
ਅੱਛਾ, ਤੁਸੀਂ ਭੈਣੇ ਦੱਸਦੇ ਹੋ ਵੀ ਤੁਹਾਡਾ 22 ਸਾਲਾਂ ਦਾ ਬਨਵਾਸ ਸੀ ਇਹ, 22 ਸਾਲ ਤੁਸੀਂ ਆਪਣੇ ਭਰਾ ਦੀ ਉਡੀਕ ਕਰਦੇ ਰਹੇ। ਦੋ ਵਾਰ, ਇੱਕ ਵਾਰ ਜਦੋਂ ਇਹ ਹੋਇਆ ਨਹੀਂ ਉਦੋਂ ਇਹ 11 ਸਾਲ ਭਰਾ ਦਾ ਵਿਛੋੜਾ ਕੱਟਿਆ ਕਿ ਭਰਾ ਹੋਵੇ, ਤੇ ਫਿਰ 11 ਸਾਲ ਫੇਰ ਜਦੋਂ ਤੁਸੀਂ USA ਜਾਂਦੇ ਹੋ, 11 ਸਾਲ USA ਤੋਂ ਵਾਪਸ ਆਉਂਦੇ ਹੋ, ਫਿਰ 11 ਸਾਲ ਬਾਅਦ ਮਿਲਦੇ ਹੋ, ਉਹ ਕੀ ਗੱਲਬਾਤ ਸੀ?
ਹਾਂਜੀ, 11 ਸਾਲ ਤਾਂ ਜਦੋਂ ਤੱਕ ਹੋਇਆ ਨਹੀਂ ਹੈਗਾ, ਇਹਦੀ ਉਡੀਕ ਦੇ ਵਿੱਚ ਲੰਘੇ। ਮੈਂ ਹਰ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੀ ਰਹੀ ਕਿ ਮੇਰਾ ਪਰਮਾਤਮਾ ਮੈਨੂੰ ਵੀਰ ਦੇਵੇ, ਹੈ ਨਾ। ਰੱਖੜੀ ਆਉਣੀ ਤਾਂ ਮੈਨੂੰ ਮੇਰਾ ਵੀਰ ਯਾਦ ਆਉਂਦਾ ਸੀਗਾ, ਮੈਨੂੰ ਪਰਮਾਤਮਾ ਵੀਰ ਦੇਵੇ, ਮੈਂ ਉਹਨੂੰ ਰੱਖੜੀ ਬੰਨਾਂ। ਅਤੇ ਇੱਕ ਤਾਂ ਉਹ 11 ਸਾਲ ਸੀਗੇ ਜਦ ਤੱਕ ਇਹ ਹੋਇਆ ਨਹੀਂ, ਜਦੋਂ ਮੈਨੂੰ ਮਿਲਿਆ, ਉਹ 11 ਸਾਲ ਦਾ ਬਨਵਾਸ ਸੀ ਮੇਰੇ ਲਈ। ਫਿਰ ਮੈਂ ਜਦੋਂ 2013 ਦੇ ਵਿੱਚ ਗਈ USA, ਉਸ ਤੋਂ ਬਾਅਦ ਹੁਣ ਫਿਰ 2024 ਦੇ ਵਿੱਚ ਆਈ ਹਾਂ, ਅਤੇ ਉਹ 11 ਸਾਲ ਜਿਹੜੇ ਮੈਂ ਤੋਂ ਬਿਨਾਂ ਕੱਟੇ ਨੇ ਆਪਣੇ ਵੀਰ ਤੋਂ, ਅਤੇ ਉਹ ਮੇਰਾ ਇੱਕ ਬਨਵਾਸ 11 ਸਾਲ ਦਾ ਹੋ ਗਿਆ। ਅਤੇ ਟੋਟਲ 22 ਸਾਲ ਅਸੀਂ ਇੱਕ ਦੂਜੇ ਤੋਂ ਦੂਰ ਰਹੇ ਹਾਂ।
ਅੱਛਾ, ਬਹੁਤ ਸਾਰੀਆਂ ਭੈਣਾਂ ਹੋਣਗੀਆਂ ਜਿਹੜੀਆਂ ਆਪਣੇ ਵੀਰਾਂ ਨੂੰ ਮਿਲਦੀਆਂ ਨਹੀਂ, ਉਹ ਛੋਟੇ ਰਹੇ ਉਹਨਾਂ ਤੋਂ, ਜਦੋਂ ਉਹ ਜਾਂਦੀਆਂ ਨੇ ਬਾਹਰ ਹਨਾ, ਤਾਂ ਉਹ ਛੋਟੇ ਹੁੰਦੇ ਆ ਤੇ PR ਦੇ ਚੱਕਰ 'ਚ ਇਹੀ ਉਡੀਕ ਹੁੰਦੀ ਆ ਵੀ ਕਦੋਂ ਅਸੀਂ ਆਪਣੇ ਵਤਨਾਂ ਨੂੰ ਵਾਪਸ ਜਾਈਏ, ਆਪਦੇ ਭੈਣ ਭਰਾਵਾਂ ਨੂੰ ਮਿਲੀਏ ਹਨਾ।
ਹਾਂਜੀ। ਹੂੰ। ਹਾਂਜੀ।
ਬਹੁਤ ਸਾਰੇ ਵਿਛੋੜੇ ਉਹ ਪਰਦੇਸੀ ਲਈ ਬੈਠੇ ਆ ਤੇ ਉਹ ਵਿਛੋੜਾ ਤੁਸੀਂ ਵੀ ਰੱਖਿਆ ਹੋਇਆ ਸੀ ਆਪਦੇ ਮਨ ਦੇ।
ਹਾਂਜੀ, ਉਹ ਵਿਛੋੜਾ ਮੇਰਾ 11 ਸਾਲ ਦਾ ਰਿਹਾ। ਆਪਣੇ ਫੈਮਿਲੀ ਤੋਂ ਦੂਰ ਰਹੀ ਹਾਂ, ਆਪਣੇ ਵੀਰ ਤੋਂ ਦੂਰ ਰਹੀ ਹਾਂ, ਆਪਣੀ ਮੰਮਾ ਤੋਂ ਦੂਰ ਰਹੀ ਹਾਂ, ਭੈਣ ਭਰਾਵਾਂ ਤੋਂ ਰਹੀ ਹਾਂ।
ਰੋਂਦੇ ਰਹਿੰਦੇ ਸੀ ਬਸ।
ਅੱਛਾ, ਤੁਹਾਨੂੰ ਇਹ
ਬਸ ਉੱਥੇ ਤਾਂ ਮੈਂ ਰੋ ਰੋ ਕੇ ਹੀ ਟਾਈਮ ਕੱਢਿਆ। ਮੈਂ ਜਦ ਵੀ ਕੋਈ ਦੁੱਖ ਦਾ ਟਾਈਮ ਆਉਣਾ, ਖੁਸ਼ੀ ਦਾ ਟਾਈਮ ਆਉਣਾ, ਕੋਈ ਮੂਮੈਂਟ ਹੁੰਦੀ ਸੀ ਇੱਥੇ ਕੁਛ ਵੀ ਹੈ ਨਾ, ਦਿਨ ਤਿਉਹਾਰ ਸਾਰੇ ਮੈਂ ਮਿਸ ਕੀਤੇ ਨੇ। ਮਤਲਬ ਉਹ ਚੀਜ਼ਾਂ ਮੈਂ ਦੇਖ ਨਹੀਂ ਸਕੀ ਜੋ ਦੇਖਣਾ ਚਾਹੁੰਦੀ ਸੀਗੀ। ਮਤਲਬ ਇਹਦਾ ਵਿਆਹ ਤੱਕ ਨਹੀਂ ਵੇਖਿਆ, ਆਪਣੇ ਭਤੀਜੇ ਭਤੀਜੀਆਂ ਹੋਈਆਂ ਉਹ ਵੀ ਨਹੀਂ ਵੇਖੇ, ਉਹ ਵੀ ਇੱਥੇ ਆ ਕੇ ਹੁਣ 11 ਸਾਲ ਬਾਅਦ ਮਿਲੀ ਹਾਂ ਮੈਂ ਉਹਨਾਂ ਨੂੰ।
ਕਦੇ ਤੁਹਾਡਾ ਇਹ ਜੀ ਕਰਦਾ ਸੀਗਾ ਵੀ ਜੇ ਵੱਸ ਹੋਵੇ ਤਾਂ ਮੈਂ ਸਾਰਾ ਕੁਝ ਛੱਡ ਛਡਾ ਕੇ ਪਹੁੰਚ ਜਾਂ ਆਪਦੇ ਭਾਈ ਕੋਲੇ?
ਬਹੁਤ ਵਾਰ, ਬਹੁਤ ਵਾਰ ਹੁੰਦਾ ਸੀ।
ਦੋ ਵਾਰ ਦਿਨ 'ਚ ਤਿੰਨ ਵਾਰ ਫੋਨ ਕਰਨਾ।
ਐਕਚੁਅਲੀ ਮੈਂ ਦੱਸਦਾ ਭਾਜੀ, ਪਤਾ ਕੀ ਹੁੰਦਾ ਸੀ, ਹੁਣ ਉੱਥੇ ਤੁਹਾਨੂੰ ਪਤਾ ਉੱਥੋਂ ਦੀ ਲਾਈਫ ਕਿਵੇਂ ਦੀ ਹੈ ਹਨਾ। ਉੱਥੇ ਹੁਣ ਕਈ ਵਾਰ ਇਹਨਾਂ ਦਾ ਫੋਨ ਆਣਾ ਦੀਦੀ ਦਾ, ਤੇ ਉੱਥੇ ਤਾਂ ਭਾਜੀ ਜੋ ਮਰਜ਼ੀ ਕਰੋ ਤੁਸੀਂ, ਜੇ ਰੋਟੀ ਖਾਣੀ ਹੈ ਤਾਂ ਕੰਮ ਕਰਨਾ ਪੈਣਾ। ਬਾਹਰ ਦੀ ਲਾਈਫ ਹੀ ਐਵੇਂ ਦੀ ਹੈ, ਤੁਸੀਂ ਕੰਮ ਕਰਨਾ ਹੀ ਪੈਣਾ। ਨਾ ਅਸੀਂ ਉੱਥੇ ਪਹੁੰਚ ਸਕਦੇ ਹਾਂ, ਨਾ ਕੋਈ ਹੋਰ ਹੈਲਪ ਕਰ ਸਕਦਾ। ਜੋਬ ਤੇ ਜਾਣਾ ਜਾਣਾ, ਜੇ ਨਾ ਕੀਤੀ ਜੋਬ ਤਾਂ ਜੋਬ ਛੁੱਟ ਜੂਗੀ। ਇਹਨਾਂ ਨੇ ਬਿਮਾਰ ਹੋਣਾ, ਪੂਰਾ ਪੂਰਾ ਫੀਵਰ ਹਾਈ ਹੋਣਾ, ਚੀਕਾਂ ਮਾਰਨੀਆਂ, ਮੇਰਾ ਸਿਰ ਫਟ ਰਿਹਾ। ਉਹ ਸਾਡੀ ਫੋਨ ਤੇ ਗੱਲ ਹੁੰਦੀ ਹੁੰਦੀ ਸੀ। ਉਦੋਂ ਮੈਨੂੰ ਫੀਲ ਹੁੰਦਾ ਸੀਗਾ ਵੀ ਮੈਂ ਕਿਵੇਂ ਪਹੁੰਚ ਜਾਵਾਂ ਆਪਣੀ ਭੈਣ ਕੋਲ, ਵੀ ਜਿਵੇਂ ਹਰ ਰੋਲਾ ਰੋਂਦੀ ਪਈ ਉੱਤੇ ਉੱਤੇ ਉੱਚੀ ਉੱਚੀ ਚੀਕਾਂ ਮਾਰ ਰਹੀ ਹੈ। ਨਾ ਕੋਈ ਇਹਨਾਂ ਦੇ ਕੋਲ ਜਾ ਸਕਦਾ ਸੀ, ਨਾ ਮੈਂ ਪਹੁੰਚ ਸਕਦਾ ਸੀ, ਨਾ ਕੋਈ ਹੋਰ ਆ ਸਕਦਾ ਸੀਗਾ। ਉਹ ਇਵਨ ਦੋ ਕਿ ਜੋਬ ਤੇ ਖੜੇ ਖੜੇ ਵੀ ਉੱਥੇ 103 3 104 4 ਬੁਖਾਰ ਹੋਣਾ, ਤਾਂ ਵੀ ਕਰਨੀ ਪੈਣੀ ਉੱਥੇ ਜੋਬ। ਤਾਂ ਇਹੀ ਫੀਲ ਹੁੰਦਾ ਸੀਗਾ ਵੀ ਕਾਸ਼ ਜਾਂ ਮੈਂ ਚਲਾ ਜਾਵਾਂ ਜਾਂ ਮੇਰੇ ਕੋਲ ਆ ਜਾਏ ਮੇਰੀ ਭੈਣ।
ਤੁਹਾਡਾ ਭੈਣ ਭਰਾਵਾਂ ਦਾ ਪਿਆਰ ਬਹੁਤ ਰਿਹਾ ਹਨਾ?
ਬਹੁਤ ਜ਼ਿਆਦਾ।
ਹਾਂਜੀ।
ਸਾਡੀ ਅਟੈਚਮੈਂਟ ਇੰਨੀ ਕੁ ਜ਼ਿਆਦਾ ਹੈ ਵੀ ਮੈਂ ਦੱਸਿਆ ਤੁਹਾਨੂੰ, ਮੈਂ ਭੈਣ ਭੈਣ ਘੱਟ ਪਿਓ ਜ਼ਿਆਦਾ ਸਮਝਿਆ।
ਤੁਹਾਡੇ ਫਾਦਰ ਸਾਹਿਬ ਹੈ ਨਹੀਂ?
ਫਾਦਰ ਸਾਹਿਬ ਹੈ ਨਹੀਂ।
ਤੇ ਇਹਨੂੰ ਮੈਂ ਆਪਣੇ ਬੱਚਿਆਂ ਵਾਂਗੂ ਹੀ ਪਾਲਿਆ।
ਅੱਛਾ।
ਜਿੱਦਾਂ ਇੱਕ ਬੱਚੇ ਨੂੰ ਪਾਲੀਦਾ ਨਾ, ਇੱਦਾਂ ਹੀ ਪਾਲਿਆ ਇਹਨੂੰ ਮੈਂ ਛੋਟੇ ਹੁੰਦੇ ਨੂੰ, ਨਿੱਕੇ ਹੁੰਦੇ ਨੂੰ ਬਿਲਕੁਲ ਹੱਥਾਂ 'ਚ ਲੈ ਕੇ।
ਮੇਰੀ ਮੈਰਿਜ ਹੋਈ ਹੈ ਤਾਂ ਪਿਓ ਹੈ ਨਹੀਂ ਸੀ ਸਿਰ ਤੇ ਹਨਾ, ਤੇ ਮੰਮੀ ਸੀਗੇ ਇਕੱਲੇ।
ਬਿਮਾਰ ਰਿਹਾ ਹੋਈ ਸੀ ਉਹਨਾਂ ਤੋਂ।
ਮੇਰੇ ਸਿਰਫ ਛੋਟੇ ਸਿਸਟਰ ਸੀਗੇ ਇੱਥੇ ਹਨਾ, ਤੇ ਉੱਥੇ ਵੀ ਕਮੀ ਇੰਨੀ ਮਹਿਸੂਸ ਹੁੰਦੀ ਸੀਗੀ ਵੀ ਹਾਂ ਵੀ ਸ਼ਾਇਦ ਉਹ ਮੇਰੀ ਭੈਣ ਹੁੰਦੀ ਤਾਂ ਇੱਕ ਵਾਰ, ਕਿਉਂਕਿ ਮੇਰੇ ਡੈਡੀ ਨੇ ਨਾ ਡੈਡ ਨੇ ਇਹ ਕਿਹਾ ਸੀ ਵੀ ਜਦੋਂ ਮੇਰੇ ਮੁੰਡੇ ਦਾ ਵਿਆਹ ਹੋਏਗਾ ਨਾ, ਤਾਂ ਉੱਥੇ ਮੈਂ ਪੂਰਾ ਪਿੰਡ ਸਜਾਵਾਂਗਾ, ਹਾਥੀ ਘੋੜਿਆਂ ਤੇ ਬਰਾਤ ਜਾਏਗੀ ਮੇਰੇ ਮੁੰਡੇ ਦੀ, ਮੇਰਾ ਸਾਰਾ ਕੁਝ ਹੋਏਗਾ। ਪਰ ਮੇਰਾ ਕੀ ਹੋਇਆ, ਡੈਡ ਦੇ ਜਾਣ ਪਿੱਛੋਂ ਚਲੋ ਮਾੜੇ ਹਾਲਾਤ ਆ ਜਾਂਦੇ ਨੇ ਭਾਜੀ, ਜਦੋਂ ਡੈਡ ਗਏ ਸਾਰਾ ਕੁਝ ਚਲਾ ਗਿਆ ਸਾਡਾ। ਤਾਂ ਮੇਰਾ ਉਸ ਤੋਂ ਆਪੋਜ਼ਿਟ ਹੋਇਆ ਭਾਜੀ, ਉਲਟ ਸਿੱਧਾ ਸਿੱਧਾ ਨੋਰਮਲ ਮੇਰੀ ਫੇਰੇ ਲੈ ਕੇ ਚਾਰ ਬੰਦੇ 'ਚ ਮੈਰਿਜ ਹੋਈ ਹੈ।
ਤੁਸੀਂ ਆਪਣੀ ਭੈਣ ਨੂੰ ਵੀ ਯਾਦ ਕਰਿਆ?
ਦੋ ਬੱਚੇ
ਬਹੁਤ ਯਾਦ ਕੀਤਾ ਵੀ ਕਾਸ਼ ਮੇਰੀ ਭੈਣ ਮੇਰੀ ਉੱਥੇ ਹੁੰਦੀ, ਚੱਲ ਅਸੀਂ ਖੁਸ਼ੀਆਂ ਮਨਾ ਲੈਂਦੇ ਜਾਂ ਮੇਰੇ ਸਿਰ ਤੇ ਹੀ ਹੱਥ ਰੱਖ ਦਿੰਦੀ ਉਸ ਟਾਈਮ, ਵੀ ਮੈਨੂੰ ਇਹ ਹੋ ਜਾਂਦਾ ਪਿਓ ਵਾਲਾ ਸਹਾਰਾ ਮਿਲ ਜਾਂਦਾ।
ਹੂੰ। ਅੱਛਾ, ਉਹ ਜ਼ਿੰਮੇਵਾਰੀਆਂ ਕਿਹੋ ਜਿਹੀਆਂ ਰਹੀਆਂ ਭੈਣੇ? ਤੁਸੀਂ ਸਾਰੇ ਪਰਿਵਾਰ ਨੂੰ, ਤੁਸੀਂ ਅੱਜ ਵੀ ਕਹਿੰਦੇ ਹੋ ਭੈਣ ਭਰਾਵਾਂ ਲਈ ਮੈਂ ਪਿਓ ਬਣ ਕੇ ਖੜੀ, ਪਿਓ ਦੇ ਜਾਣ ਤੋਂ ਬਾਅਦ ਇਹਦੇ ਲਈ ਵੀ ਪਿਓ ਬਣ ਕੇ ਖੜੀ, ਉਹ ਜ਼ਿੰਮੇਵਾਰੀ ਕਿਹੋ ਜਿਹੀ ਰਹੀ ਇੱਕ ਧੀ ਦਾ ਇੱਕ ਪਿਓ ਵਾਲੇ ਫਰਜ਼ ਨਿਭਾਉਣੇ?
ਜਦ ਵੀ ਕੋਈ ਪ੍ਰੋਬਲਮ ਆਉਂਦੀ ਹੈ ਨਾ ਮੇਰੇ ਵੀਰ ਨੂੰ, ਮੇਰੀਆਂ ਭੈਣਾਂ ਨੂੰ, ਤਾਂ ਮੈਂ ਹੈਲਪ ਕੀਤੀ ਪੂਰੀ, ਜਿੰਨੇ ਜੋਗੀ ਮੈਂ ਹੈਗੀ ਹਾਂ, ਮੈਂ ਕਰਦੀ ਰਹੀ ਹਾਂ ਹੈਲਪ।
ਪਿੱਛੇ ਨਹੀਂ ਦਿੱਤਾ ਕਦੇ।
ਅੱਛਾ।
ਨੂੰਹ ਦੀ ਵੀ ਤਾਰੀਫ ਤੁਹਾਨੂੰ ਦੱਸਦਾ, ਬਹੁਤ ਚੰਗੇ ਨੇ। ਮੈਨੂੰ ਕਦੇ ਮੰਜੀ ਤੋਂ ਪੈਰ ਨਹੀਂ ਥੱਲੇ ਲਾਉਣ ਦਿੱਤਾ।
ਅੱਛਾ ਜੀ।
ਮੈਂ ਇੰਨੇ ਰੱਬਾ ਸਭ ਨੂੰ ਇਹੋ ਜਿਹੇ ਬੱਚੇ ਦੇ।
ਹਾਂ, ਮੇਰੇ ਭਰਾ ਭਰਜਾਈ ਦੋਨੋਂ ਹੀ ਬਹੁਤ ਚੰਗੇ ਨੇ,
ਹੂੰ ਹੂੰ
ਮੇਰੇ ਵਾਈਫ ਨੇ ਅੱਜ ਤੱਕ ਨਾ ਮੈਨੂੰ, ਜੇ ਮੈਂ ਕੰਮ ਕਰ ਰਿਹਾ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ ਆਉਣ ਦਿੱਤੀ ਪਿੱਛੋਂ, ਕਿਉਂਕਿ ਉਹਨੇ ਮੰਮੀ ਨੂੰ ਸਾਂਭਿਆ ਹੋਇਆ ਸੀ, ਸਾਂਭਣਾ ਕਿਹਨੂੰ ਮੰਮੀ ਨੂੰ ਹਨਾ, ਘਰ 'ਚ ਉਹੀ ਹੈ।
ਭਾਬੀ ਵੀ ਬਹੁਤ ਚੰਗੀ ਹੈ।
ਉਹਨਾਂ ਨੇ
ਧੀਆਂ ਵਾਂਗੂ, ਜਿੱਦਾਂ ਧੀਆਂ ਵਾਂਗੂ ਹੀ ਸਾਂਭਿਆ ਹੋਇਆ, ਜਿੱਦਾਂ ਅਸੀਂ ਸਾਂਭਦੇ ਹਾਂ ਨਾ ਮੰਮੀ ਨੂੰ, ਉੱਦਾਂ ਹੀ ਸਾਂਭਦੇ ਉਹ ਵੀ।
ਧੀਆਂ, ਮੈਂ ਤਾਂ ਧੀ ਸਮਝਦੀ ਹਾਂ ਉਹਨੂੰ ਜ਼ਿਆਦਾ। ਮੈਂ ਬਿਲਕੁਲ ਇਹਨਾਂ ਨੂੰ ਘੱਟ ਕਰਾਂਗੀ, ਉਹਨੂੰ ਜ਼ਿਆਦਾ ਪਿਆਰ ਕਰਨੀ ਆ, ਕਿਉਂਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ।
ਹੂੰ ਹੂੰ। ਤੁਹਾਡੀ ਨੂੰ।
ਹਾਂਜੀ, ਵੇਖੋ ਤੁਸੀਂ ਬਹੁਤ ਸਾਊ ਤੇ ਵਧੀਆ। ਮੈਂ ਵੇਂਹਦੇ ਹੀ ਮੈਂ ਹਫ਼ਤੇ 'ਚ ਵਿਆਹ ਕਰਕੇ ਲਿਆਈ ਸੀ। ਮੈਂ ਕਿਹਾ ਸਾਨੂੰ ਕੁਝ ਨਹੀਂ ਚਾਹੀਦਾ, ਮੈਨੂੰ ਬਸ ਬੇਟੀ ਦੇ ਦਿਓ ਇਕੱਲੀ। ਉਦੋਂ
ਮੈਂ
ਬਹੁਤ ਸਿਆਣੀ ਹੈ, ਹਜੇ ਉਮਰ ਘੱਟ ਹੈ ਪਰ ਸਿਆਣੀ ਬਹੁਤ ਹੈ।
ਪਲੱਸ 2 'ਚ ਪੜ੍ਹਦੀ ਸੀ, ਪਲੱਸ 2 ਕੀਤੀ ਅਜੇ ਉਹਨੇ। ਹਾਂਜੀ।
ਹੂੰ।
ਜਦੋਂ ਤੁਹਾਨੂੰ ਇੱਕ ਉਹ ਵੀ ਦੱਸਦਾ ਸਾਡਾ ਕੀ ਹੋਇਆ ਵੀ, ਕੋਈ ਫਨੀ ਜਿਹਾ ਵੀ ਦੱਸ ਸਕਦੇ ਹੋ। ਜਦੋਂ ਨਾ ਆਹ ਵੀਡੀਓ ਚਲੋ ਬਣਾ ਕੇ ਭੇਜਤੀ ਉਧਰ ਸਿਸਟਰ ਨੂੰ, ਆਸਟ੍ਰੇਲੀਆ ਵਾਲਿਆਂ ਨੂੰ, ਉਹਨਾਂ ਨੇ ਟਿਕਟੋਕ ਤੇ ਪਾਤੀ ਬਾਈ। ਟਿਕਟੋਕ ਤੇ ਉੱਥੇ ਮੈਂ ਕਹਿੰਦਾ ਉਹ ਕਿਉਂਕਿ ਉਹਨਾਂ ਨੂੰ ਸ਼ੌਂਕ ਹੈ ਥੋੜਾ ਇਸ ਚੀਜ਼ ਦਾ ਹਨਾ, YouTube ਤੇ ਕਰਨਾ, ਵਲੋਗਸ ਕਰਨੇ, ਇਹ ਉਹ ਹੈ, ਉਹਨਾਂ ਦੀ ਇੱਕੋਦਮ ਵਾਇਰਲ ਹੋਣ ਲੱਗ ਗਈ, ਕਾਫੀ ਵਾਇਰਲ ਹੋ ਗਈ ਉੱਥੇ ਟਿਕਟੋਕ ਤੇ, ਲੋਕਾਂ ਨੇ ਬਹੁਤ ਪਸੰਦ ਕੀਤੀ।
ਹੂੰ।
ਫਿਰ ਮੈਨੂੰ ਇੱਧਰੋਂ ਮੈਂ ਇੰਸਟਾ ਤੇ ਪਾਤੀ, ਤੇ ਇੰਸਟਾ ਤੇ ਇੰਨੀ ਕੁ ਵਾਇਰਲ ਹੋਈ, ਉਹ ਟਿਕਟੋਕ ਵੀ ਕ੍ਰੋਸ ਕਰ ਗਈ ਸੀਗੀ ਇਹ 2 ਦਿਨਾਂ ਦੇ ਵਿੱਚ। ਜਿੰਨੀ ਉਹਨਾਂ ਦੇ 2 ਦਿਨਾਂ ਚ ਹੋਈ, ਇੱਧਰ ਸਾਡੀ 2 ਦਿਨਾਂ ਚ ਇੰਨਾ ਕੁ ਕ੍ਰੋਸ ਕਰ ਗਈ ਵੀ ਮੈਸੇਜ ਵੀ ਐਵੇਂ ਆ ਰਹੇ ਨੇ ਲੋਕਾਂ ਦੇ ਥੱਲੇ, ਜਿਹੜੇ ਆਪ ਆ ਕਹਿੰਦੇ ਨੇ ਥੱਲੇ, ਤੁਸੀਂ ਪੜੋਗੇ ਵੀ ਜਿਹੜੇ ਨਹੀਂ ਮਿਲ ਪਾ ਰਹੇ ਆਪਣੇ ਭੈਣ ਭਰਾਵਾਂ ਨੂੰ, ਉਹ ਥੱਲੇ ਰੋ ਰੋ ਕੇ ਲਿਖਦੇ ਪਏ ਨੇ ਵੀ ਹਾਂ ਵੀ ਇੱਕ ਵਾਰ ਮਿਲ ਜੇ ਸਾਡਾ ਭਰਾ, ਕਾਸ਼ ਅਸੀਂ ਵੀ ਮਿਲ ਜਾਈਏ ਐਵੇਂ। ਉਹ ਇਮੋਸ਼ਨਲੀ ਇੰਨਾ ਕਨੈਕਟ ਹੁੰਦਾ। ਮੈਂ ਚਲੋ ਸਾਰਿਆਂ ਨੂੰ ਰਿਪਲਾਈ ਕਰਦਾ ਜਿੰਨਾ, ਕਿਉਂਕਿ ਜ਼ਿਆਦਾ ਕੀਤਾ ਵੀ ਨਹੀਂ ਜਾਂਦਾ, ਪਰ ਜਿੰਨਾ ਹੁੰਦਾ ਕਰਦਾ ਮੈਂ ਰਿਪਲਾਈ, ਵੀ ਸਭ ਨੂੰ ਮਿਲੇ ਭੈਣ ਭਰਾ, ਜਿਵੇਂ ਸਾਨੂੰ ਅਸੀਂ ਇੱਕ ਦੂਸਰੇ ਨੂੰ ਮਿਲੇ ਹਾਂ, ਕਿਸੇ ਦਾ ਵਿਛੋੜਾ ਨਾ ਰਵੇ, ਇੱਕ ਵਾਰ ਜ਼ਰੂਰ ਮਿਲੇ ਜ਼ਿੰਦਗੀ 'ਚ, ਹਨਾ।
ਬਹੁਤ ਸ਼ੁਕਰੀਆ ਬਾਈ ਗਿਫਟੀ, ਤੁਸੀਂ ਸਮਾਂ ਦਿੱਤਾ ਭੈਣੇ, ਤੁਸੀਂ ਸਮਾਂ ਦਿੱਤਾ ਸਾਰੇ ਪਰਿਵਾਰ ਨੇ, ਬਹੁਤ ਮਿਹਰਬਾਨੀ ਤੁਹਾਡੀ।
Thank you ਜੀ, thank you ਜੀ।
ਸੋ ਕਿਵੇਂ ਦੀ ਲੱਗੀ ਇਹ ਇੰਟਰਵਿਊ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ।